ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਬਾਈ ਜੀ, ਨੇਤਰਾਂ ਦੇ ਬੈਠੇ ਆ ਇੱਥੇ, ਇਹ ਸਾਡਾ ਇੱਕ ਕਿਸਮ ਦਾ ਦਫ਼ਤਰ ਹੈ ਉਰੇ।
ਦਫ਼ਤਰੇ
ਹੈਂ,
ਸ਼ਟਰ ਜਾਂ ਮਰਜੀ
ਬਾਰਾਂ ਘੰਟੇ ਕੋਈ ਨਾ ਕੋਈ ਬੈਠਾ
ਵਿਸ਼ੇ
ਬਈ, ਇੱਕ
ਹੁੰਦਾ।
ਵਿਸ਼ੇਸ਼ ਸਨਮਾਨ ਵੀ ਪਏ ਆ ਪਿੱਛੇ।
ਗੱਲ ਹੋਰ ਹੈ, ਇੱਕ ਗੱਲ ਹੋਵੇ ਕੋਈ ਨਾ ਹੋਵੇ, ਸ਼ਟਰ ਉੱਪਰ ਜਾ ਕੇ ਬਹਿ ਜਾ ਆਪਣਾ।
ਸ਼ਟਰ ਚੱਕ, ਸ਼ਟਰ ਬਸ ਸਵੇਰ ਤੇ ਹੀ ਚੱਕਿਆ ਪਈ ਹੈ ਵੀ ਚੇ ਪੱਖਾ ਬੜਾ ਲਾ ਲੈ, ਛੋਟਾ ਲਾ ਲੈ। ਹੁਣ ਥੋੜਾ ਜਿਹਾ ਮੌਸਮ 'ਚ ਫਰਕ ਪੈ ਗਿਆ ਵੀ ਇਸ ਟਾਈਮ ਠੰਡਾ ਜਿਹਾ ਹੋ ਜਾਂਦਾ, ਤਕਰੀਬਨ ਦਿਨ 'ਚ ਵੀ ਠੰਡਾ ਹੀ ਰਹਿੰਦਾ ਬਹੁਤਾ।
ਹੂੰ। ਹੋ ਜਾਂਦਾ।
ਹੁਣ ਗਰਮੈਸ਼ ਵਾਲਾ ਕੰਮ ਚੱਕਿਆ ਗਿਆ ਸਾਡਾ ਵੀ ਮੌਸਮ ਨੇ ਸੋਹਣਾ ਸਾਥ ਦੇ ਦਿੱਤਾ ਹੁਣ ਮੋਟਰਾਂ 'ਚ।
ਆਹ ਪੱਚੀ ਤਰੀਕ ਵਾਲਾ ਲੱਗ ਜਾਵੇ ਹੁਣ, ਫੇਰ ਤਾਂ ਠੀਕ ਹੈ।
ਦੇਖ, ਵੀਹ ਨੂੰ ਤਾਂ ਅਸੀਂ ਚਾਰ ਦਿਨ ਪਹਿਲਾਂ ਕਹਿਣ ਲੱਗਦੇ ਵੀਹ ਨੂੰ ਮੀਂਹ ਖਾਸਾ ਦੱਸਿਆ ਵਾ, ਲੱਗ ਗਿਆ, ਉਹਨੂੰ ਫਿਕਰ ਆਪੇ ਲਿਖਾ ਦੇਣਾ ਉਹਨਾਂ ਐਨ।
ਹਾਂ ਹਾਂ
ਤੁਸੀਂ ਕਿਹਾ ਕਹਿੰਦਾ ਵੀ ਪਾ ਮੀਂਹ ਨੂੰ।
ਹਾਂ,
ਅੱਜ ਚੱਲਦੀਆਂ ਨੇ ਮੋਟਰਾਂ ਸਾਰੇ ਧਾਨਾਂ ਨੂੰ, ਸਭ ਦੀਆਂ ਚੱਲਦੀਆਂ।
ਸਾਰੇ ਚੱਲਦੀ ਆ, ਸਭ ਦੀ ਚੱਲਦੀ ਆ।
ਮੈਂ ਚਰੀ ਦੇ ਕੇ ਆਇਆ ਜੇ, ਹੁਣ ਚੱਲ ਵੇਚੀ ਵੀ ਤਾਂ ਹੈਗੀ ਆ, ਉਹਨੂੰ ਪਾਣੀ ਲੱਗਣਾ ਤੇ ਕਮਲਾਈ ਵੀ ਦੀ ਬੂਟੇ ਦੇ ਲਾਗਦੇ ਉਹ ਬੂਟੇ ਲਾਦੇ, ਚਰੀ ਵੀ ਕਮਲਾਈ ਵੀ ਹੈ
ਹਾਂ।
ਆਹੋ, ਬਈ ਕਮਾਈ ਵੀ ਹੈ।
ਸਭ। ਹਾਂ, ਮੈਂ ਉਹਨਾਂ ਨੂੰ ਕਿਹਾ, ਇਹ ਕਹਿਣਾ ਵੀ ਖਾਲ ਦੇ ਨਾਲ ਨਾਲ ਵੱਢ ਦੋ ਇੱਕ ਫਾਂਟ, ਫੇਰ ਪਾਣੀ ਲੱਗਦਾ ਹੋ ਜਾਊਗਾ।
ਧਾਨ ਵੀ ਥੋੜੇ ਸਾਈਡਾਂ ਹੀ ਦਿਖਦੇ ਚਿੱਟੇ ਡੌਲਾਂ ਨਾਲੇ, ਵਿੱਚ ਥੋੜੀ ਗਿੱਲ ਪਈ ਹੈ।
ਹਾਂ, ਵਿੱਚ ਗਿੱਲ ਪਈ ਹੈ, ਇਹ ਤਾਂ ਹੈਗਾ ਤੇਰੀ ਗੱਲ।
ਹਾਂ, ਸਾਈਡਾਂ ਚਿੱਟੇ ਦਿਖਦੇ ਡੌਲ ਦੇ ਨਾਲ, ਉਹ ਵੀ ਉਹ ਦਿਖਦੀਆਂ ਜਿੱਥੇ ਪਾਣੀ, ਹਾਂ, ਐਂ ਡੌਲ ਨਾਲ ਨਾ ਰੇਤਾ ਜਾਂ ਯਾਰ ਰੇਤਾ ਹੜ ਹੜ ਕੇ ਵਿੱਚ ਨੂੰ ਜਾਈ ਜਾਂਦਾ ਮਾੜਾ ਮਾੜਾ, ਉਹੀ ਮਿੱਟੀ ਉਹ ਝਮਕੀ ਜਾਂਦਾ ਹੈ।
ਹਾਂ, ਉਹ ਉਹੀ ਰੇਤਾ ਚਮਕਦਾ ਉੱਪਰ ਵਾਲਾ। ਮੈਂ ਲਾਇਆ ਨਹੀਂ ਪਾਣੀ। ਮਾਂ ਦੇ ਟਾਈਮ ਜੇ ਪਹਿਲੀ ਨੂੰ ਵੱਢ ਲੈ, ਚਾਰ ਨੂੰ ਵੱਢ ਲੈ, ਸਲਾਬਾ ਵੀ ਮਿਲ ਗਈ ਸੀ ਹੈਗਾ, ਮਹੀਨਾ ਪਿਆ ਉਹਦੇ ਬਾਅਦ ਕਣਕ ਬੀਜਣ ਨੂੰ।
ਨੱਤੇ ਆਪਣੇ ਤੇ ਸਲਾਬਾ ਉਹਦੇ ਉਹ ਤਾਂ ਰੌਣੀ ਹੁਣੀ ਹੁਣੇ ਆ ਬਾਈ।
ਉਹ ਤਾਂ ਪਹਿਲੇ ਹੋਣੀ ਹੈ।
ਮੈਂ ਬਾਉਣਾ ਨਹੀਂ ਖੇਤ, ਇੱਕ ਨੇ ਤੱਪੜੇ ਲਾਉਣੀ ਕਰ ਦੇਣਾ ਵਾ।
ਬਸ ਬਸ ਤੱਪੜੇ ਕਰਕੇ ਫਾਇਦਾ,
ਤੀਏ ਚੌਥੇ ਦਿਨ ਬੱਤ ਆ ਜਾਣਾ ਬਾਈ, ਬਾਉਣਾ ਨਹੀਂ ਹੈਗਾ, ਬੀਜਣ ਦੇ ਟਾਈਮ ਛੇੜਨਾ, ਰੌਣੀ ਕਰਨੇ ਪੈਣੇ ਆ।
ਰੌਣੀ ਤਾਂ ਕਰਨੇ ਪੈਣੇ ਆ। ਹਾਂ,
ਕਿ ਇੱਕ ਤਾਂ ਹੁਣ ਉੱਥੇ ਤਾਂ ਮੈਂ ਬੂਟਿਆਂ 'ਚ ਬੀਜਣੀ ਆ, ਉਹ ਤਾਂ ਹੋਰ ਵੀ ਲੇਟ ਬੀਜਣੀ ਆ।
ਬਸ ਸਾਡੇ ਵੀ ਇੱਕ ਪਾਣੀ ਲਾਤਾ ਸਾਰਿਆਂ ਨੂੰ, ਮੰਡ ਵੀ ਛੱਡ, ਮੰਡ ਮੈਂ ਛੱਡਿਆ ਵਾ ਤਾਂ ਮੰਡ ਮਾ ਹੁਣ ਰਹੇਗਾ ਡੇਢ ਕਿੱਲਾ।
ਹੂੰ
ਜੇ ਤਾਂ ਰਾਤ ਨੂੰ ਆ ਗਈ ਮਿੱਤਰਾ ਡੇਢ ਰਾਤ ਨੂੰ ਭਰ ਦੇਣਾ, ਜੇ ਦਿਨ ਮਾ ਗਈ ਕੱਲ ਨੂੰ ਦਿਨ ਮਾ ਭਰ ਦੇਣੀ। ਕੱਲ ਨੂੰ
ਲਾਈਟ ਤੇਰੇ ਭੱਜੀ ਐ ਤਿੰਨ ਵਜੇ, ਮੈਂ ਜੱਗੇ ਗਿਆ ਪਤਾ ਉੱਥੇ ਜੱਗ।
ਤਿੰਨ ਕੁ ਵਜੇ ਭੱਜੀਏ, ਖਾਲਾ ਪਾਣੀ ਜਾਂਦਾ ਤਾਂ ਜਾਂ ਮੈਂ ਗਿਆ।
ਮੈਂ ਤਿੰਨ ਵਜੇ ਉੱਥੇ ਨਾ ਮੈਂ ਕਾਲੇ ਨੂੰ ਵੀ ਫੋਨ ਕਰਿਆ, ਮੈਂ ਕਿਹਾ ਜੇ ਤਾਂ ਭਾਈ ਨੱਕਾ ਨੁੱਕਾ ਵੱਢਣਾ, ਮੈਂ ਇੱਥੇ ਜੱਗੇ ਕੋਲ ਆਇਆ ਵਾ ਦੱਸ।
ਹਾਂ,
ਉਹ ਕਹਿੰਦਾ ਹਸਵੀਰ ਬੰਦ ਕਰ ਗਿਆ ਮੋਟਰਾਂ ਵੀ ਇੱਕ ਕਿਆਰਾ ਰਹਿੰਦਾ ਤਾਂ ਬਈ, ਉਹ ਕਹਿੰਦਾ ਭਰ ਜਾਣਾ ਬਈ ਲਾਈਟ। ਮੈਂ ਕਿਹਾ ਲਾਈਟ ਤੇਰੀ ਭੱਜ ਗਈ, ਹੁਣੇ ਭੱਜੀ।
ਉਹਦੇ ਬਾਅਦ ਇਹਨਾਂ ਨੇ ਕਿਹਾ ਮੈਨੂੰ ਦੱਸਿਆ ਉੱਥੇ ਕਿੱਲੇ ਪਰ ਤਾਂ ਉਹਦੀ ਵੱਟ ਨੂੰ ਘੁੰਮਣਾ ਪੈਂਦਾ, ਤੇਰੇ ਗੰਨੇ ਕੋਲ ਤਾਂ ਜਾਂਦੀ ਵੱਟ ਉਹ।
ਹੈਂ, ਹਾਂ
ਅੱਛਾ।
ਉੱਥੇ ਗਾਹਾਂ ਗਿਆ, ਇਹ ਕਹਿੰਦੇ ਗਏ ਹੁਣ ਤੁਸੀਂ ਵੀ ਦੁਪਹਿਰੇ ਗਏ ਤੇ ਤੇ ਤੂੰ ਚੱਕਿਆ ਹੁਣ ਐਟੋਮੈਟਿਕ, ਹੁਣ ਐਟੋਮੈਟਿਕ ਚੱਕਿਆ ਬਸ ਸਾਲਾ ਜ਼ਿਆਦਾ ਸੁਰ ਲੱਗੇ ਨਾ ਕੋਈ ਫੂਜ, ਕੋਈ ਤਾਰ ਸਿੱਧੀ ਲੱਗੀ, ਕੋਈ ਪੁੱਠੀ ਲੱਗੀ ਵੀ ਹੈ।
ਮੈਂ ਗਿਆ ਤਾਂ ਇਕੱਲਾ ਹੀ। ਹਾਂ।
ਮੈਂ ਕਿਹਾ ਮੈਂ ਸਾਲਾ ਆਉਣ ਕਰ ਜਾਂਦਾ
ਹੂੰ।
ਫੇਰ ਸਾਲਾ ਦਿਮਾਗ ਨੇ ਮੇਰੇ ਕੰਮ ਕਰਿਆ ਵੀ ਮੈਂ ਸਾਲਾ ਇਹ ਆ ਵੀ ਪੁੱਠਾ, ਆ ਵੀ ਪੁੱਠਾ, ਇੱਧਰ ਤਾਰ ਕੋਈ ਸਿੱਧੀ ਲੱਗੀ ਵੀ ਆ, ਫਿਰ ਗ੍ਰਿਪਰ ਉੱਪਰ ਤੇ ਆ ਕੇ ਕਰੰਟ ਵਾਲੀ ਜਿਹੜੀ ਸੋਚਿਆ ਉਹ ਕੱਟੀ ਵੀ ਆ, ਤਾਰਾਂ ਵਾਲੀ ਡਾਇਰੈਕਟ ਲੱਗੀ ਵੀ ਵਿੱਚ ਉਹਦੇ, ਡਾਇਰੈਕਟ ਵੀ ਲੱਗੀ ਵੀ ਤਾਰਾਂ ਸੁੱਚ
ਹਾਂ,
ਹਾਂ ਹਾਂ, ਲੱਗੇ ਵੀ ਹਾਂ।
ਦੇ ਲੱਗੇ ਵੇ ਨਾ। ਮੈਂ ਕਿਹਾ ਸਾਲਾ ਕੁਛ ਨਹੀਂ ਸੁਰ ਲੱਗਦਾ। ਮੈਂ ਤਾਂ ਸਾਲੇ ਤਿੰਨ ਗ੍ਰਿਪੇ ਕੱਢਿਆ ਆ, ਫਿਰ ਐਟੋਮੈਟਿਕ ਦੱਬਤਾ, ਮੈਂ ਕਿਹਾ ਸਾਲਾ ਚੱਲੇ ਨਾ ਪਵੇ।
ਨਹੀਂ ਆਹੋ ਜਿਹਾ ਪਤਾ ਹੀ ਨਹੀਂ ਜੋ ਰੱਖਿਆ ਵਾ ਵੀ ਹੋਰ ਤਰ੍ਹਾਂ ਉਹਦਾ ਛੋਟਾ ਜਿਹਾ ਇੱਕ ਆਟੋਮੈਟਿਕ ਉਹਦਾ ਦੇਖਿਆ ਗਿਆ ਜਾਂ ਉਹ ਉਹ ਛੋਟੇ ਛੋਟੇ ਦੇਖਿਆ, ਉਹਦਾ ਪਤਾ ਹੀ ਲੱਗਿਆ ਵਾ।
ਮੈਂ ਗ੍ਰਿਪੇ ਕੱਢਿਆ ਆ, ਪਹਿਲਾਂ ਮੈਂ ਦੂਆ ਹੀ ਕੱਟਣ ਲੱਗਿਆ ਘੋੜਾ ਹੀ ਦੇ, ਉਹ ਛੋਟੇ ਛੋਟੇ ਆ ਗਏ, ਪਤਾ ਹੀ ਲੱਗਦਾ, ਸੁਰ ਨਹੀਂ ਲੱਗਦਾ।
ਮੈਂ ਤਾਂ ਪਹਿਲੀ ਵਾਰ ਦੇਖਿਆ ਉਹਦੇ ਲੱਗਾ ਉੱਥੇ
ਹਾਂ ਹਾਂ।
ਸਾਡੇ ਵੀ ਹੁਣ ਉਹੀ ਲਾਇਆ।
ਦੂਏ ਪਰ ਔਨ ਆਫ ਦਾ ਲਿਖਿਆ ਵਾ ਹੈਗਾ ਉਹ। ਮੈਂ ਵੀ ਉਹਦੇ ਤੇ ਰੋਲ ਕੇ ਇੱਕ ਵਾਰ ਜਾ ਕੇ।
ਆਹੋ, ਫਿਰ ਉਹੀ ਚੱਕਰ ਹੈ ਨਾ, ਹੁਣ ਆਪਣੇ ਤਾਂ ਪਤਾ ਹੈ ਵੀ ਸਿੱਧਾ ਕਿੱਧਰ ਨੂੰ ਪੁੱਠਾ ਕਿੱਧਰ ਨੂੰ ਹੈ ਇਹ।
ਹੂੰ ਹਾਂ, ਕਿੱਧਰ ਨੂੰ ਹੈ।
ਇਹਦਾ ਸਾਲਾ ਹੁਣ ਪਹਿਲੀ ਵਾਰ ਲਾਉਣੇ ਕਰਕੇ ਪਤਾ ਨਹੀਂ ਲੱਗਿਆ।
ਉੱਥੇ ਹੁਣ ਵਧੀਆ ਕਰਿਆ ਦਾ ਗ੍ਰਿਪ ਕੱਢਿਆ ਹੁੰਦੇ।
ਮੈਂ ਤਾਂ ਹਲੇ ਗ੍ਰਿਪੇ ਕੱਢੇ ਨੇ, ਮੈਂ ਹੋਰ ਨਾ ਭਰ ਦੇ, ਪਾਣੀ ਤਾਂ ਸਿਰੇ ਲੱਗ ਗਿਆ ਸਾਰਾ ਹੀ।
ਅੱਛਾ, ਲਾਈਟ ਅੱਜ ਮੈਂ ਕਹਿੰਦਾ ਸਵੇਰੇ ਆਈ ਉੱਥੇ।
ਅੱਜ ਆਈ ਛੇ ਵਜੇ, ਉਰੇ ਨੱਠੀ ਆ, ਉੱਥੇ ਆ ਗਈ।
ਕੱਲ ਨੂੰ ਵੀ ਕੱਲ ਨੂੰ ਵੀ ਛੇ ਵਜੇ ਆਊਗੀ।
ਉਰੇ ਨੱਠੀ ਆ, ਪਤਾ ਕੁਛ ਨਹੀਂ ਯਾਰ।
ਆਹ ਵੀ ਨਹੀਂ ਕੁਛ ਪਤਾ ਹੈਗਾ।
ਆਹ ਹੁਣ ਰਾਤ ਵੀ ਚੱਲਦੀ ਰਹੀ ਆ, ਫੇਰ ਆ ਗਈ ਇਹਦੇ ਨਾਲੇ ਫੇਰ ਨੱਠੀ ਹੈ।
ਆਹਾ, ਆ ਗਈ ਹੁਣ।
ਹਾਂ ਨਾ ਨਾ, ਅੱਜ ਸਭ ਦਿਨ ਮਾਂ ਆ ਗਈ ਜਣੀ, ਫੇਰ ਇਹ ਤਿੰਨ ਵਜੇ ਨੱਠੀ ਆ ਵੀ ਤਾਂ।
ਅੱਛਾ ਅੱਛਾ, ਹਾਂ, ਇਹ ਵੀ ਤਿੰਨ ਵਜੇ ਨਾ, ਠੀਕ ਹੈ।
ਬਾ ਹੁਣ ਆਹੀ ਫਿਊਜ਼ ਲਾਉਣ ਚੱਲਿਆ ਹੁਣ।
ਠੀਕ ਹੈ।
ਮੈਂ ਕਿਹਾ ਹੁਣ ਲਾਈਟ ਨੱਠੀ ਵੀ ਆ, ਸੁੱਚ ਕੱਟ ਕੇ ਫਿਊਜ਼ ਲਾਇਆ ਜੀ।
ਨਹੀਂ, ਉੱਥੇ ਟਰਾਂਸਫਾਰਮਰ ਉੜੇ ਪਿਆ।
ਉਹ ਸਾਲੇ ਕਾਂ ਢੇੜ ਲਈ ਜਾਂਦਾ ਇਹਨਾਂ ਨੂੰ।
ਇਹ ਟਰਾਂਸਫਾਰਮ ਵਾਲੇ
ਆਹੋ, ਕਾਂ ਢੇੜ ਲਈ ਜਾਂਦਾ ਇਹਨਾਂ ਨੂੰ ਉੱਪਰਲਾ ਜਿਹੜਾ
ਕਾਂ ਤਾਂ ਬਹੁਤ ਮਾੜੀ ਆ, ਆਲਣਾ ਪਾਉਂਦੇ ਆ ਉਹ।
ਆ ਲੈਣਾ ਕਿਆ ਪਾਉਂਦੇ ਸਾਲੇ, ਜਾਂ ਪਟਾਕਾ ਪੈਂਦਾ ਤੇ ਤਾਰ ਰੱਖ ਦਿੰਦੇ ਉੱਪਰ ਚੱਕ ਕੇ ਆ ਦੂਈ ਆਲਣੇ ਵਾਸਤੇ ਲੈ ਕੇ ਜਾਂਦੇ ਆ ਇਹ ਇਹਨਾਂ ਦੇ।
ਆਹੋ, ਲਿਖ ਤਾਂ ਆਲਣੇ ਵਾਸਤੇ ਜਾਂਦੇ ਆ। ਹਾਂ ਬਾ, ਫਿਰ ਜਦ ਨੇੜੇ ਆ ਲੱਗਦੀ ਆ, ਫਿਰ ਕਾਹਨੂੰ ਹਟਦਾ, ਬਹਿ ਜਾਂਦਾ ਫਿਰ ਤਾਰ ਪਰ ਲੈ ਕੇ।
ਹੋਰ ਆ
ਵੀ ਉਹ ਕਹਿੰਦਾ ਤਾਂ ਲਿਆਉਣ ਬਾਅਦ ਲਿਆਂਦਾ ਜਾਨਵਰ ਜਾਂ ਉੱਪਰ ਲੱਗਿਆ ਲੇਜ਼ਰ ਦੇ।
ਕਿਹੜਾ ਉਹ ਤਾਂ ਲਿਆਂਦਾ ਨਵਾਂ, ਉਹ ਨਵਾਂ ਲਿਆਂਦਾ,
ਅੱਛਾ, ਬਦ ਉਹ ਨਵਾਂ ਆ ਗਿਆ
ਲਿਆਂਦਾ ਤੇ ਸਾਰੇ।
ਬਦਲਤਾ ਬਦਲਤਾ।
ਆਪਣਾ। ਵਧੀਆ ਵਧੀਆ ਰਿਹਾ।
ਆਪਣੇ ਬੰਦੇ ਦਾ ਆਹੀ ਫਾਇਦਾ ਜਾਂ ਗਾਰੰਟੀ ਆ ਕੰਮ, ਠੀਕ ਨਹੀਂ ਗੱਲ?
ਹਾਂ, ਨਾ ਨਾ, ਠੀਕ ਹੈ, ਠੀਕ ਹੈ।
ਆ
ਜਦ ਤਸੱਲੀ ਹੈ ਉਹਦੀ, ਫਿਰ ਤਸੱਲੀ ਕਰਕੇ ਚਾਹੀਦਾ ਕੰਮ ਕਰਨਾ।
ਬਸ ਫਿਰ ਕਹਿੰਦਾ ਨਵਾਂ ਲੈ ਜਾਓ, ਅਸੀਂ ਕਹਿੰਦਾ ਨਵਾਂ ਦੇ ਫਿਰ, ਠੀਕ ਨਹੀਂ?
ਵਧੀਆ ਰਹੇ। ਹਾਂ ਹਾਂ, ਤੇ ਗੰਨਾ ਗੁੰਨਾ ਭਰਤਾ ਸਾਰਾ ਤੁਸੀਂ?
ਆ ਗੰਨਾ ਸਾਰਾ ਹੀ ਭਰਤਾ, ਧਾਰ ਸਾਰਾ ਹੀ ਭਰਤੇ ਇੱਕ ਵਾਰੀ
ਆਹ ਮੈਂ ਦੇਖਿਆ ਵੀ ਪਾਣੀ ਪੂਣੀ ਸਾਰੇ
ਸਤਿ ਸ੍ਰੀ ਅਕਾਲ ਜੀ।
ਮੈਂ ਵੀ ਖੜਾ ਭਾਈ ਬੰਦਾ।
ਲੱਗੇ ਹੋਏ ਗੰਨਿਆਂ ਨੂੰ, ਹੈਨਾ?
ਲੱਗੇ ਹੋਏ ਪਾਣੀ ਪਾਣੀ ਲੱਗੇ ਹੋਏ
ਬਾਈਆ ਉੱਥੇ ਨਾ।
ਵੀ ਹਵਾ ਹਵਾ ਦਾ ਚੱਕਰ ਹੈ।
ਐ ਹੀ ਪੰਜ ਤੇ ਪੱਚੀ ਤਰੀਕ ਨਾਲ ਪਾਣੀ ਲਵਾਇਆ ਪਹਿਲਾਂ ਪਹਿਲਾਂ ਲਾ ਦੇ, ਬਾਅਦ ਦੇਖੀ ਜਾਊਗੀ ਵੀ ਕਿਆ ਹੋਊਗਾ। ਹਾਂ
ਕੁਛ ਨਹੀਂ ਹੋਣਾ ਹੈਗਾ, ਵਧੀਆ ਸੌਂਕਾ। ਜੇ ਤੂੰ ਇਹਨੂੰ ਨਾ ਲਾਉਂਦਾ, ਉਹਨਾਂ ਦੇ ਸੁੱਕਾ ਦਾ।
ਨਹੀਂ ਕਬਾਈ ਕਹਿੰਦਾ ਮੈਨੂੰ, ਕਹਿੰਦਾ ਇੱਧਰ ਤੂਫਾਨ ਉੱਠਿਆ ਪਿਆ ਥੋੜਾ ਇੱਧਰ ਰਾਜਸਥਾਨ ਕਹਿੰਦੇ ਸਮੁੰਦਰ ਮਾਤੇ,
ਹਾਂ,
ਕਹਿੰਦਾ ਉਹ ਉਹਨੇ ਉਹ ਜੇ ਇੱਧਰ ਲੱਗ ਗਿਆ ਕਿਤੇ ਸਾਈਡ ਨੂੰ ਤਾਂ ਲੱਗ ਗਿਆ, ਕਹਿੰਦਾ ਨਹੀਂ ਸਾਲਾ ਨੁਕਸਾਨ ਕਰਦਾ ਉਹ।
ਨੁਕਸਾਨ ਤਾਂ ਕਰਦਾ।
ਕਹਿੰਦਾ ਇੱਕ ਵਾਰੀ ਅੱਗੇ ਵੀ ਆਇਆ ਤਾਂ ਇਹ।
ਇਹ ਮੈਨੂੰ ਇੱਧਰ ਦੇ ਅੰਮ੍ਰਿਤਸਰ ਕਹਿੰਦੇ ਬਾਈ ਨੇ ਭੇਜਿਆ ਤੇ ਦੇ ਕੇ ਕਹਿੰਦਾ ਵੀ ਉਹ ਤੂਫਾਨ ਦੀ ਗੌਰ ਰੱਖਿਓ।
ਹਾਂ ਕਹਿੰਦਾ ਜਾਂ ਅੱਗੇ ਜੀਰੀਆਂ ਵਾਲੀਆਂ ਦੀਆਂ ਜਦ ਸਾਲਾ ਇਹੀ ਆਇਆ ਤਾਂ ਯਾਰ ਐਕਣਾ ਹੀ ਦਾ, ਹੁਣ ਤਾਂ ਚਾਹੀਦਾ ਨਹੀਂ ਯਾਰ।
ਬਾ ਹੁਣ ਗੌਰ ਕਰ ਰੱਖਣੀ ਹੈ। ਹਾਂ ਹਾਂ, ਠੀਕ ਹੈ। ਜਿੱਕਣਾ ਹੁਣ ਤੁਸੀਂ ਪਾਣੀ ਲਾ ਤਿਆਰ, ਜੇ ਹੁਣ ਪੱਚੀ ਤਰੀਕ ਨੂੰ ਮੀਂਹ ਪੈਂਦਾ, ਉਹ ਗਿੱਲ ਗਿਆ ਗਿੱਲ, ਫਿਰ ਗੰਨਾ ਘੱਟ ਗਿਰਦਾ ਥੋੜਾ ਜਿਹਾ। ਜੇ ਸੁੱਕਾ ਰਹੇ ਨਾ, ਸੁੱਕੇ ਨੂੰ ਇੱਕ ਲਾ ਦੇ ਪਾਣੀ ਲਾ ਦੇ।
ਵਾਹ ਆਏ ਤਾਂ ਹੁਣ ਮੇਰੀ ਗੱਲ ਸੁਣ, ਉੱਥੇ ਤੇੜ ਪਈ ਵੇ ਤਿੰਨ ਤਿੰਨ ਉਂਗਲ ਦੀ ਮੰਡਮਾ।
ਹਾਂ
ਹੁਣ ਜਿਹੜਾ ਅਸੀਂ ਕੱਲ ਭਰਿਆ ਕੀਲਾ, ਉਹਦੇ ਮੈਂ ਚਾਹੇ ਚੱਪਲਾਂ ਪਾ ਕੇ ਲੱਗ ਗਿਆ, ਉੱਥੇ ਫਰਕ ਨਹੀਂ ਹੈਗਾ।
ਹਾਂ, ਨਹੀਂ ਨਹੀਂ, ਠੀਕ ਹੈ।
ਉੱਥੇ ਕਿਹੜਾ ਮਿੱਟੀ ਵੀ ਲੱਗਦੀ ਪੈਰ ਨੂੰ, ਉਹ ਤੇੜ 'ਚ ਪਾਣੀ ਚਲੇ ਜਾਂਦਾ।
ਹੂੰ ਹੂੰ, ਠੀਕ ਹੈ। ਮੈਂ ਕਹਿੰਦਾ ਤੇ ਜਿੱਦਾਂ ਜੱਗੇ ਰਾਂ ਦੀ ਜ਼ਮੀਨ ਹੈ, ਇੱਧਰ ਫਰਕ ਹੋਊਗਾ ਮਿੱਟੀ ਦਾ ਕੋਈ।
ਇਹਦਾ ਫਰਕ ਆ ਉਹਦਾ, ਬਿੰਦਰ ਵਾਲੀ ਦਾ ਫਰਕ ਹੈ, ਵਿੱਕੀ ਰਾਣੀ ਦਾ ਫਰਕ ਹੈ।
ਬਿੰਦਰ ਵਾਲੀ ਦਾ ਫਰਕ ਹੋਊਗਾ। ਉਹ ਕਹਿੰਦਾ ਮੈਂ ਸਵੇਰੇ ਇੰਜਣ ਚਲਾਇਆ ਤਾਂ ਮੈਨੂੰ ਕਹਿੰਦਾ ਵੀ ਹੁਣ ਮੇਰਾ ਘੰਟਾ ਕੁ ਪਾਣੀ ਹੋਰ ਪੈਣਾ, ਚਾਰ ਵਜੇ ਤੱਕ ਕਹਿੰਦਾ ਭਰ ਜਾਣਾ।
ਹਾਂ
ਉਹ ਖਾਸੀ ਫੱਟ ਲੰਬੀ ਹੈ, ਨਾਲ ਇੱਕ ਜਗ੍ਹਾ ਤੇ ਪਾਣੀ ਪੈਂਦਾ, ਇੰਨੀ ਲੰਬਾਈ ਜਾਂਦਾ।
ਇੱਧਰ ਤੇੜ ਘੱਟ ਪੈਂਦੀ ਇਹਦੇ ਅੰਦਰ,
ਮਾਂ ਵੀ ਤੇਰੇ ਜੇ ਤੇੜ ਹੁੰਦੀ ਫਿਰ ਤਾਂ ਪਾਣੀ ਇੰਨੀ ਦੂਰ ਜਾਣਾ ਹੀ ਤਾਂ
ਸਾੜੇ ਪੈਂਦੀ ਤੇੜ ਗਾਹ ਵਾਲੇ ਪਲਾਟ 'ਚ, ਉਰਲੇ 'ਚ ਘੱਟ ਪੈਂਦੀ ਹੈ।
ਕਈ ਵਾਰੀ ਪਾਣੀ ਵੀ ਜ਼ਿਆਦਾ ਹੋ ਸਕਦਾ, ਪਾਣੀ ਵੀ ਜ਼ਿਆਦਾ ਹੋ ਸਕਦਾ ਬੋਰ ਦਾ।
ਹੈ। ਪਾਣੀ ਇੰਜਣ ਦਾ, ਇੰਜਣ ਦਾ
ਆਹੋ ਫਿਰ ਇੰਜਣ
ਉਹ ਜੇ ਨਹੀਂ
ਉਹਦਾ ਨਹੀਂ ਹੈਗਾ
ਦਾ ਜ਼ਰੂਰੀ ਤਾਂ ਨਹੀਂ, ਇਹਨਾਂ ਦੀ ਮੋਟਰ ਪਾਣੀ ਤਾਂ ਕੱਢਦੀ ਨਹੀਂ ਹੈਗੀ।
ਪਾਣੀ ਪਾਣੀ ਤਾਂ ਕੱਢਦੀ ਥੋੜਾ ਬਹੁਤਾ ਕੱਢ, ਤੇਰਾ ਜਣੀ ਉਨਾ ਨਹੀਂ ਕੱਢਦੀ, ਕੱਢਦੀ ਤਾਂ ਹੈਗੀ ਹੈ।
ਨਾ। ਤੈਂ ਹੁਣ ਮੈਂ ਤਾਂ ਚੱਲਦੀ ਦੇਖੀ ਨਹੀਂ ਹੈਗੀ, ਉਹਦਾ ਕਿੰਨੇ ਡਾਂਗ ਹੋਣੇ ਪਾਣੀ ਮਾਰਦੀ।
ਸਵੇਰ ਦੀ ਨਾ ਡੇਢ ਕਿੱਲਾ ਭਰਤਾ ਥੋੜਾ ਆਈ ਕਿਹੜੇ ਛੇ ਵਜੇ ਆਈ ਹੈ, ਤਿੰਨ ਵਜੇ ਨੱਠ ਗਈ।
ਸਵੇਰ ਦੀ ਨੇ ਡੇਢ ਕਿੱਲਾ ਭਰਿਆ।
ਪੰਮੇ, ਤੇੜ ਵੀ ਤਿੰਨ ਉਂਗਲ ਦੀ ਪਈ ਵੀ ਹੈ।
ਤੇੜ ਵੀ ਤਿੰਨ ਉਂਗਲ ਹੈ, ਐ ਵੀ ਦੇਖ
ਥੱਲੇ ਥੱਲੇ ਨੂੰ ਵੀ ਦੇਖ ਲੈ ਗਿੱਠ ਸਾਣ ਹੈ।
ਮੈਂ ਉਹੀ ਕਹਿੰਦਾ ਜੇ ਐਡੀ ਤੇੜ ਜੱਗੇ ਕਿੰਨੀ ਹੋਵੇ, ਇੰਨੀ
ਮਾਸੜ, ਥੱਲੇ ਨੂੰ ਵੀ ਗਿੱਠ ਸਾਣ ਹੈ।
ਜੇ ਐਡੀ ਤੇੜ
ਗਿੱਠ ਕੇ ਜ਼ਿਆਦਾ ਹੋਣੀ ਗਲੀ।
ਹੂੰ
ਜੱਗੇ ਕਿੰਨੀ ਹੋਵੇ, ਕੀਲਾ ਹੀ ਭਰਦਾ ਇੰਜਣ ਸਵੇਰ ਦਾ। ਮੈਂ ਦੇਖਿਆ ਪਾਣੀ ਬਾਲਟੀ 'ਚ ਗਿਰਦਾ, ਉਹਦੇ ਰੱਖਿਆ ਮੂਹਰੇ ਬਾਲਟੀ ਰੱਖੀ, ਉਹ 'ਚ ਗਿਰਦਾ ਪਾਣੀ, ਖਾਰ ਪੈਂਦਾ।
ਹੂੰ ਹੂੰ
ਲਾਈਟ ਨਾ ਠੀਕ ਕਿੰਨਾ ਚਿਰ ਹੋਇਆ ਤਿੰਨ ਵਜੇ ਭੱਜੀ ਹੈ, ਚਾਰ ਵਜੇ ਮੈਂ ਚਲੇ ਗਿਆ।
ਤਿੰਨ ਵਜੇ ਭੱਜੀ ਲਾਈਟ ਪੂਰੇ। ਹਾਂ, ਫੇਰ
ਪਾਣੀ ਤਾਂ ਨਵਾਂ ਹੈ ਨਹੀਂ। ਮੈਂ ਇਹ ਕਹਿੰਦਾ ਨੱਕੇ ਵੱਢਦੀ, ਮੈਂ ਵੱਡਾ ਕਿੱਧਰ ਨੱਕਾ ਮਾਰ, ਪਾਣੀ ਤਾਂ ਪੀ ਗਈ ਇਹ।
ਜਿਹੜੀ ਉਹ ਤੇੜ ਆ ਨਾ ਤਿੰਨ ਉਂਗਲ ਦੀ ਪਈ ਵੀ, ਉਹ ਰੇਤੇ ਤੱਕ ਪਈ ਵੀ ਥੱਲੇ।
ਬਸ ਫਿਰ ਤੇ ਤੇ ਥਈ ਪਈ ਵੀ ਆਹੋ।
ਜਿੰਨ ਜਿੰਨਾ ਉੱਪਰ ਪਾਣਾ, ਜੇ ਦੋ ਫੁੱਟ ਹੈ, ਜੇ ਢਾਈ ਹੈ, ਜੇ ਤਿੰਨ ਹੈ, ਉਹ ਸਾਰਾ ਪਾਣਾ ਪਾਟਿਆ ਵਾ ਰੇਤੇ ਤੱਕ,
ਹਾਂ
ਹੂੰ।
ਤਾਂ ਪਾਣੀ ਥੱਲੇ ਜਾਂਦਾ ਉਹ।
ਹੋਰ ਕਿਆ, ਆਹ,
ਜੇ ਉਹ ਘੱਟ ਹੋਵੇ ਫੇਰ ਪਾਣੀ ਖੜ ਜਾਣਾ, ਫੇਰ ਤੇੜੇ ਨਹੀਂ ਪੈਣੀ ਹੈਗੀ।
ਹੋਰ
ਮੈਂ ਤਾਂ ਹੀ ਕਿਹਾ ਵੀ ਜੱਗੇ ਨੇ ਕਿਹਾ ਇੰਨਾ ਭਰ ਜਾ, ਮਹਾ ਫੇਰ ਤੁਹਾਡੇ ਕਹਿੰਦੇ ਧਰਤੀ ਦਾ ਫਰਕ ਹੈ।
ਉਹੀ ਗੱਲ ਹੈ।
ਵੀ ਆਖਣਾ ਪਰ ਜੱਗੇ ਜੀਰੀ ਬਾਈ ਤਿਆਰ ਹੈ।
ਉਹ ਇਹਦਾ ਉਰਲਾ ਪਲਾਟ ਪੱਕਿਆ ਵਾ, ਪਾਲਾ ਹਰਾ ਹੈ।
ਹਾਂ, ਤੇ ਪਾਰ ਪਰਲੇ ਦਾ ਪਾਣੀ ਲਾਇਆ ਨਾ, ਬਹੁਤ ਹਰਾ ਉਹਦਾ।
ਟ੍ਰੇਨ ਵਾਲਾ ਹਰਾ, ਇਹਦਾ ਉਰਲੀ ਸਾਈਡ ਪੱਕਿਆ ਵਾ। ਕਾਲੇ ਦੀ ਤਾਂ ਇਹੀ ਕੁਛ ਹੋਇਆ ਪਿਆ। ਉਹ ਛੱਬੀ ਕਦ ਵੱਢ ਹੋਣੀ ਆ ਜਿਹੜੀ ਪਰਲੇ ਸਿਰੇ ਜਾ ਕੇ, ਤੂੰ ਤਾਂ ਗਿਆ ਨਹੀਂ ਹੋਣਾ।
ਮੈਂ ਨਹੀਂ ਗਿਆ ਉਹ।
ਮੈਂ ਤਾਂ ਸਾਰੇ ਹੀ ਦੇਖ ਕੇ ਆਇਆ, ਪਾਣੀ ਜਿੰਨੀ ਸਿਰੇ ਲੱਗ ਗਿਆ ਜੀ ਪੱਟ ਨੂੰ।
ਹੂੰ
ਫੇਰ ਦੇਖ ਕੇ ਆਇਆ ਮੈਂ ਪਾਲੀ ਛੱਬੀ ਹੈ, ਉਰਲੀ ਦੀ ਗੱਦਰ ਹੁਣ ਬਾਅਦ ਸਮਝਦਾ ਨਿਸ ਕੇ ਗੱਦਰ ਜੀ ਹੋਣ ਲੱਗੀ ਮੜ ਮਾੜੀ।
ਹੂੰ
ਪਰਲੀ ਇਹਦਾ ਹਰੀ ਪਈ ਜਮਈ।
ਹਾਂ, ਮੈਂ ਜੱਗੇ ਦੇਖਾ ਵੀ ਉਹਦਾ ਤਕਰੀਬਨ ਬੱਲ ਪੱਕੀ ਵੀ ਉਹ ਸਤਾਈ ਅਠਾਈ ਤਰੀਕ ਤੱਕ ਵੱਢ ਦੇਣੇ ਉਹਨੇ, ਵੱਢ ਹੋ ਜਾਣੇ।
ਇਹਦਾ ਵਜਨ ਨਹੀਂ ਕਰਾਇਆ ਟਰੇਲੇ ਦਾ ਜਾਂ ਮਿੱਟੀ ਵਾਲੇ ਦਾ?
ਕਿਹੜੇ ਦਾ? ਇਹਦਾ ਬਾਈ ਵਜਨ ਨਹੀਂ, ਰੇਤੇ ਵਾਲੇ ਦਾ ਕਰਾਇਆ ਤਾਂ ਸੀ।
ਅਗਲੇ ਦਾ ਕਰਾਉਂਗੇ ਹੁਣ।
ਇਹ ਸਾਰੇ ਸਾਡੇ ਦਿਮਾਗ ਵਿੱਚ ਗੱਲ ਘੁੰਮਦੀ ਸੀ ਹੋਰ, ਅਸੀਂ ਕਹਿੰਦੇ ਵੀ ਢਾਈ ਸੌ ਫੁੱਟ ਹੈ, ਢਾਈ ਸੌ ਕੁਇੰਟਲ ਤਾਂ ਬਣ ਗਿਆ ਇਹ।
ਢਾਈ। ਹਾਂ
ਵੀ ਜੇ ਆਪਾਂ ਫੁੱਟ ਵਿੱਚ ਲਾਈਏ ਵੀ ਛੇ ਕਿਲੋ, ਸੱਤ ਕਿਲੋ, ਦਸ ਕਿਲੋ, ਇਹ ਤਾਂ ਬਹੁਤ ਬਣਦਾ ਵਜਨ।
ਹਾਂ
ਉਹ ਦਿਮਾਗ ਬਸ ਇੱਕੇ ਚੀਜ਼ ਸੋਚੀ ਗਿਆ ਵੀ ਆਏ ਆਏ ਆ।
ਹਾਂ।
ਤੁਸੀਂ ਕਹੇ ਡੇਢ ਮਹਾ ਇੰਨਾ ਨਹੀਂ ਬਣਦਾ। ਫਿਰ ਕਈਆਂ ਨੇ ਬਾਈਆਂ ਨੇ ਗੁਣਾ ਕਰਕੇ ਦੱਸਿਆ ਸਾਰਿਆਂ ਨੇ, ਕਿਸੇ ਨੇ ਇੱਕ ਚਾਲੀ, ਇੱਕ ਪੰਤਾਲੀ, ਡੇਢ ਤੇ ਵੱਧ ਨਹੀਂ ਕਿਸੇ ਨੇ ਦੱਸਿਆ।
ਤਾਂ ਪਤਾ ਨੂੰ ਉਹੀ ਦੱਸਦਾ ਵਾ ਪੈਂਤੀ ਚਾਲੀ ਬਸ, ਪੱਚੀ ਤੀਹ।
ਇੱਕ ਬਾਈ ਦਾ ਸਿੱਧਾ ਫਾਰਮੂਲਾ ਮੈਨੂੰ ਦੱਸਤਾ, ਕਹਿੰਦਾ ਮਾਸੜ ਤੂੰ ਢਾਈ ਸੌ ਫੁੱਟ ਕਹਿੰਦਾ, ਢਾਈ ਸੌ ਫੁੱਟ ਵੀ ਤੂੰ ਇੱਕ ਕਿਲੋ ਕਹਿੰਦਾ, ਜੇ ਇੱਕ ਕਿਲੋ ਕਰਿਆ ਢਾਈ ਸੌ ਕਿਲੋ ਹੋਇਆ, ਢਾਈ ਕੁਇੰਟਲ ਬਣੇ।
ਹਾਂ ਹਾਂ
ਜਿਹਦੇ ਦਿਮਾਗ 'ਚ ਗੱਲ ਆ ਗਈ ਵੀ ਇਹ ਤਾਂ ਢਾਈ ਸੌ ਕੁਇੰਟਲ ਬਣੇ ਆ, ਫਿਰ ਆਵੇ ਮਹੱਲਾ ਸੈੱਟ ਆ ਗਿਆ ਕੰਮ, ਉਹਨੇ ਜਦੇ ਕੱਢਦਾ।
ਹਾਂ। ਤਾਂ ਦੂਏ ਦੂਏ ਦੀ ਸ਼ੱਕ ਕੱਢ ਲਿਆ ਵੀ ਜੇ ਕੱਢਣੀ ਹੈ ਇਹਨੇ।
ਹਾਂ, ਅਸੀਂ ਢਾਈ ਸੌ ਫੁੱਟ ਕਹਿ ਕੇ ਮੈਂ ਢਾਈ ਸੌ ਕੁਇੰਟਲ ਸਮਝ ਗਿਆ, ਫੇਰ ਗੱਲ ਬਣ ਗਈ।
ਇੱਕ ਫੁੱਟ ਜੋਕ ਲਾ ਉਰੇ ਮਿਲ ਲਾ।
ਹਾਂ
ਇੱਕ ਫੁੱਟ ਮਿਲ ਲਾ, ਕਿੰਨਾ ਕਿਲੋ ਹੁੰਦਾ ਤੇ ਬਾਅਦ ਚ ਕਿਲੋ ਦੇਖ ਲੈ ਕਿੰਨਾ ਹੋਊਗਾ, ਦਸ ਕਿਲੋ ਵੀ ਹੋਇਆ ਜੇ।
ਉਹ ਮੈਂ ਤਾਂ ਇੱਕ ਸੌ ਵੀਹ ਕੁਆਂਟਲ ਮਾਲ ਕਿਹਾ ਤਾ ਇਹਨਾਂ ਨੂੰ।
ਮੈਂ ਇੱਕ ਸੌ ਵੀਹ ਤੀਹ ਇੱਥੇ, ਤੀਹ ਪੈਂਤੀ
ਹਾਂ,
ਮੈਂ ਤਾਂ ਤੁਹਾਨੂੰ ਇੱਕ ਸੌ ਵੀਹ ਕਹਿ ਤਾ ਜਦੇ
ਤੀਹ ਇੱਥੇ ਲਾਇਆ ਦਾ ਬਸ।
ਪੈਂਤੀ ਚਾਲੀ ਤੱਕ
ਮੈਂ ਇੱਕ ਸੌ ਵੀਹ ਕੁਆਂਟਲ ਵਜਨ ਹੋਊਗਾ।
ਹੈਗਾ ਇੰਨਾ।
ਇੰਨਾ ਦੱਸਿਆ ਸਾਰਾ ਹੀ ਬਾਈ।
ਉਹ ਇੱਕ ਉਹਨਾਂ ਦੇ ਕਿਹੜੇ ਫਿਰ ਹੁਣ ਜੇ ਉੱਪਰ ਚਲੇ ਗਏ ਨਾ, ਇੱਕ ਅੱਧੀ ਬਾਗੜਾ ਜਾਂ ਬੱਗਦੀ ਸੁੱਟ ਦਿੰਦਾ ਅਗਲਾ।
ਹੂੰ ਬੱਤੀ ਸਿੱਟਦਾ ਤੇ ਇੱਕ ਉਹ।
ਇਹਦੇ ਜਿਹੜੇ ਥੱਲੇ ਚਾਰ ਸੌ ਮਾ ਪਤਾ ਲੱਗਦਾ ਰਹਿੰਦਾ
ਹਾਂ, ਉਹ ਕਹਿੰਦੇ ਵੀ ਪੰਜ ਸੱਤ ਕੁਆਂਟਲ ਦਾ ਫਰਕ ਤੁਹਾਡੇ ਰੇਤੇ ਗਿੱਲੇ ਸੁੱਕੇ ਦਾ ਪੈ ਸਕਦਾ, ਹੋਰ ਨਹੀਂ ਫਰਕ ਪੈਂਦਾ।
ਪੈ ਜਾ ਸਕਦਾ ਪੰਜ ਸੱਤ ਕੁਆਂਟਲ ਦਾ ਪਾਣੀ ਜੂਗਾ ਥੱਲੇ,
ਹਾਂ, ਵੀ ਆਹ ਚੀਜ਼ ਤਾਂ ਫਿਰ ਤਾਂ ਸ਼ੱਕ ਸਾਡੀ ਜਦ ਨਿਕਲ ਗਈ, ਜਦੋਂ ਸਿੱਧਾ ਜਾਂ ਮਾਹੌਲ ਢਾਈ ਕੁਆਂਟਲ ਹੀ ਬਣਿਆ, ਮੈਂ ਢਾਈ ਸੌ ਫੁੱਟ ਦੱਸੀ ਗਿਆ ਵੀ ਢਾਈ ਸੌ ਕੁਆਂਟਲ ਦਾ ਮੈਂ ਸਿੱਧਾ ਹੀ ਬਣ ਗਿਆ।
ਧੁੱਪ ਧੁੱਪ ਕਰ ਦਈਦਾ। ਹੋਰ ਹਾਂ ਆਹੋ ਫਿਰ
ਉਹ ਅਸੀਂ ਕੁਆਂਟਲਾਂ ਦੇ ਹਿਸਾਬ ਨਾਲ ਫੁੱਟਾਂ ਦੇ ਕੱਢੀ ਗਏ।
ਹੂੰ।
ਚਲੋ ਚੱਲੀਏ ਯਾਰ।
ਮੈਂ ਤਾਂ ਆਹੀ ਕਿਹਾ ਵੀ
ਬਾਕੀ ਬਾਈ ਟਰੈਕਟਰ ਦੱਸ ਦਿੰਦਾ ਵੀ ਕਿੰਨਾ ਵਜਨ ਹੈ।
ਹਾਂ, ਟਰੈਕਟਰ ਦੱਸ ਦਿੰਦਾ।
ਡਰਾਈਵਰ ਜਿਹੜੇ ਲੋਡ ਵਾਲਾ ਜਿਹੜਾ ਹੁਣ ਗੰਨਾ ਢੋਂਦਾ ਅਗਲਾ, ਕੁਛ ਵੀ ਢੋਂਦਾ, ਜੇ ਕਿਰਾਏ ਵਾਲਾ ਵਜਨ ਦੱਸ ਦਿੰਦਾ ਵੀ ਇੰਨਾ ਕੁ ਵਜਨ ਹੈਗਾ।
ਹਾਂ, ਦੱਸ ਦਿੰਦਾ। ਜੇਕਰ ਹੁਣ ਆਪਾਂ ਟਰੈਕਟਰ ਚਲਾਉਂਦੇ, ਜੇ ਜਦ ਮਰਜ਼ੀ ਚਲਾਉਣਾ ਟਰੈਕਟਰ, ਦੱਸ ਦਿੰਦਾ ਵਜਨ ਕਿੰਨਾ।
ਦੱਸ ਦਿੰਦਾ ਬਾਈ ਤੂੰ।
ਹਾਂ ਕਿਆ ਲੱਲਾ ਲੱਗ ਜਾਂਦਾ ਪਤਾ ਇਹਦੇ ਮੈਂ ਕਿਆ ਟਰੈਕਟਰ ਦੱਸ
ਪੰਮਾ ਪੰਮਾ ਵੀ ਦੱਸ ਦਿੰਦਾ।
ਨਹੀਂ ਲੱਗ ਜਾਂਦਾ ਪਤਾ,
ਦਿੰਦਾ, ਰੋਡ ਟਰੈਕਟਰ ਚਲਾਉਣੇ ਵਾਲਾ ਕਿਆ ਬੜੇ ਨਹੀਂ ਦੱਸਦੇ, ਛੋਟੇ ਦੱਸਦੇ ਹੋਊਗੇ,
ਬੜੇ ਰਾਈਟਰ ਨਹੀਂ ਦੱਸਦੇ ਹੈਗੇ, ਛੋਟੇ ਦੱਸਦੇ ਆ।
ਉਹ ਬੜਾ ਵੀ ਦੱਸੂਗਾ, ਬੜੇ ਦੇ ਗੇੜਾ ਲਾਏ ਇੱਕ ਦੋ, ਤੈਨੂੰ ਆਪੇ ਦੱਸ ਦੇਣਾ।
ਦੱਸੂਗਾ ਬੜਾ ਵੀ।
ਤੈਂ ਚੜਾਈਆਂ ਬਗੈਸ ਲੱਗ ਜਾਣਾ, ਸੜਕ ਵੀ ਲਾਉਣਾ ਹੈਗਾ, ਚੜਾਈ ਬਗੈਸ ਲੱਗ ਜਾਣਾ ਸਾਰੇ ਆਪੇ ਵੀ ਕਿਆ ਕੁਛ ਇਹਦਾ, ਸਮਝਿਆ ਨਹੀਂ?
ਆਹ ਹਾਂ।
ਹੁਣ ਤੁਸੀਂ ਆ ਟਰਾਂਸਫਾਰਮਰ ਲਾਉਣਾ,
ਮੈਂ ਚੱਲੇ ਹੁਣ, ਮੈਂ ਲਾ ਕੇ ਆਇਆ ਯਾਰ, ਫਿਰ ਅੱਜ ਰਾਤ ਨੂੰ ਆ ਕੇ ਭਰਤਾ ਜਾਊਗਾ।
ਠੀਕ, ਇੱਥੇ ਜਾਣਾ ਕਿ ਕਹਾਂ?
ਚਲੋ ਜੀ ਚੱਲੀਏ ਬਾਈ ਜੀ, ਚੱਲੀਏ
ਇੱਥੇ ਹੀ ਲਾਉਂਦਾ।
ਠੀਕ ਹੈ, ਫਿਰ
ਫਿਰ। ਚਲੋ ਜੀ,
ਚਲੋ ਚੱਲੀਏ ਬਈ, ਚਲੋ ਜੀ।
ਜਾਇਆ ਜਾਓ ਜਾਂਦੇ ਨੇ ਫਿਰ।
ਤਾਰਾਂ ਲੈਂਦੀ ਆ ਸਵੇਰੇ, ਉਸ ਦੀ ਨਹੀਂ, ਮੈਂ ਸਵੇਰੇ ਲਾ ਜਾਂਦਾ ਟਰਾਂਸਫਾਰਮਰ ਗਿੱਲਾ ਤਾਂ ਫੇਰ ਹੀ ਚੜਨੇ ਨੂੰ ਜੀ ਕਰਦਾ ਉੱਪਰ।
ਹੂੰ, ਨਹੀਂ ਨਹੀਂ ਠੀਕ ਹੈ, ਠੀਕ ਹੈ, ਲੋੜ ਨਹੀਂ ਹੈਗੀ।
ਹੁਣ ਵਾਲੇ ਲਾਈਟ ਨੱਠੀ ਵੀ ਆ, ਸੁੱਚ ਕੱਢ ਦੇਣੀ, ਫੇਰ ਲਾ ਲੈਣਾ ਤਸੱਲੀ ਨਾਲ।
ਚਲੋ ਜੀ ਚੱਲੀਏ।
ਚੱਲ ਭਾਈ।
ਚੱਲ ਬਾਈ ਪੰਮੇ।
ਚਾਬੀ ਚੱਕ ਲਈ ਕੱਲ ਕਮੈਂਟ
ਲਓ ਜੀ ਬਾਈ,
ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਬੁਲਾਤੀ ਦੀ। ਚੱਲ ਦੁਬਾਰਾ ਸਹੀ ਜੀ, ਸਤਿ ਸ੍ਰੀ ਅਕਾਲ। ਆਹ ਛੱਡੇ ਦਿੱਤਾ ਤਾਂ ਬੋਲੇ ਤੇ ਆਹ ਉਹਨੂੰ ਸਾਜਰੀ ਛੁੱਟੀ ਕਰਤੀ,
ਕਿਹੜਾ ਵੇ ਉਦੋਂ ਫਿਰ ਚੱਲ ਕਿਤੇ ਨਹੀਂ, ਮੈਂ ਘੰਟਾ ਪਹਿਲਾਂ ਚੱਲ ਜਾਊ, ਕੁਛ ਨਹੀਂ ਹੁੰਦਾ।
ਆਹ ਵੀ ਸਾਫ਼ ਕਰਾ ਦੇਣਾ ਤਾਂ ਹੁਣ।
ਉਹਨੇ ਕਿਹੜਾ ਵੀ ਸਾਲਾ ਮੇਰਾ ਲਹੂ ਪੀਤਾ ਪਹਿਲਾਂ, ਤਿੰਨ ਮੋਟਰ ਚਾਰ ਮੋਟਰਾਂ ਦਾ ਘੁਮਾਤਾ ਉਹ, ਹੈ ਕਿ ਨਹੀਂ?
ਹਾਂ, ਫੇਰ ਹੋਰ ਕੀ ਚਾਹੀਦਾ?
ਤਿੰਨ ਮੋਟਰਾਂ ਪਰ ਚਾਰ ਪਰ ਘੁਮਾਤਾ ਉਹ।
ਆ ਤਾਂ ਕੁਛ ਵੀ ਨਹੀਂ ਹੈਗਾ, ਆਪ ਕਰ ਦਿਓ ਮੜ ਜਾ।
ਆਪ ਕਰ ਦੇਣਾ ਮੈਂ, ਦਸ ਮਿੰਟ ਲਾਉਣੇ ਆ, ਕੱਲ ਨੂੰ ਕਰ ਦੇਣਾ ਮੈਂ।
ਹਾਂ, ਕੁਛ ਨਹੀਂ ਹੈਗਾ, ਅੱਧਾ ਘੰਟਾ ਵੀ ਨਹੀਂ ਲੱਗਣਾ ਹੈਗਾ।
ਇਹ ਦਾਤੀ ਲੈ ਕੇ, ਦਾਤੀ ਲਿਆਉਣੀ, ਅੱਧੇ ਘੰਟੇ ਦਾ ਕੰਮ ਆ, ਸਾਰਾ ਹੀ ਸਾਫ਼ ਕਰ ਉੱਥੇ ਸਪਰੇਅ ਮਾਰ ਦੇਣੀ
ਆਪੇ ਕਰ ਜਾਣਾ ਸੀ ਗੱਲ ਨੂੰ।
ਉਹ ਪਰਲੇ ਪਾਸੇ ਨਾਲੋਂ ਨਾ ਆਹ ਪਾਸਾ ਤੇਰਾ ਝਾੜ ਜ਼ਿਆਦਾ ਦਊਂਗਾ।
ਉੱਪਰ।
ਆਹੀ ਤਾਂ ਗੱਲ ਹੁੰਦੀ ਉਦਣ, ਜੈਲਾ ਵੀਰਾ ਕਹਿੰਦਾ ਤੇਰੇ ਉਹ ਪਾਸੇ ਨੇ ਜ਼ਿਆਦਾ ਝਾੜ ਦੇਣਾ, ਉਹਰਾ ਮੱਲੀ ਹੋਈ ਆ।
ਬਾਬਾ ਦੱਸੂ, ਬਾਬੇ ਦੱਸ ਕਿਹੜਾ ਪਾਸਾ ਝਾੜ ਦਊਂਗਾ?
ਹਾਂ,
ਆਹ ਹਰੇ ਵਾਲਾ ਕਿ ਉਹ ਜਿਹੜਾ ਪਹਿਲਾਂ ਪੱਕ ਗਿਆ ਉਹ ਝਾੜ ਦਊਂਗਾ?
ਝਾੜ ਇੱਕ ਬਰਾਬਰ ਹੀ ਦੇਣਾ।
ਹਾਂ
ਹਾਂ,
ਸੁਣ ਲੈ ਗੱਲ, ਉਹ ਕਿਤੇ ਜ਼ਮੀਨ ਦਾ ਹੀ ਫਰਕ ਹੈ ਇਹਨਾਂ ਦਾ, ਕਲਰ ਕੁਲਰ ਜਾਂ ਮਿੱਟੀ ਮੁੱਟੀ ਚੱਕੀ ਹੋਈ ਆ।
ਹਾਂ ਹਾਂ, ਆਹ ਜ਼ਮੀਨ ਜਿਹੜੀ ਹਰੀ ਖੜੀ ਆ, ਇਹਨੇ ਹਮੇਸ਼ਾ ਝਾੜ ਵੱਧ ਦਿੰਦੀ ਹੁੰਦੀ ਆ, ਜਾਨ ਵਾਲੀ ਆ ਇਹ।
ਹਾਂ,
ਆਹੋ,
ਤੇਰੀ ਮੈਂ ਗੱਲ ਮੰਨ ਲਈ ਠੀਕ, ਉਹਦੇ ਵਿੱਚ ਦਾਣਾ ਵੀ ਦੇਖੀ ਤੂੰ, ਉਹਦੇ ਵਿੱਚ ਵੀ ਦਾਣਾ ਦੇਖੀ, ਉਹ ਵੀ ਦਾਣਾ ਇੱਕ ਨੰਬਰ ਹੋਊਗਾ। ਜੋ ਜੀਰੀ ਜਿਹੜੀ ਪੱਕਦੀ ਹੈ, ਮੇਰੀ ਗੱਲ ਸੁਣ ਲੈ, ਜੀਰੀ ਪਿਰਕਣ ਪਰ ਆ ਉਹ ਦੇਖ ਉਧਰ ਪੀਲੀ ਆ ਉਹ।
ਹੂੰ ਹੂੰ ਹੂੰ
ਜੇ ਇਹ ਲਾਲ ਹੋ ਗਈ, ਇਹਦਾ ਕੰਮ ਉੱਥੇ ਹੀ ਚਲੇ ਜਾਣਾ।
ਇਹਦਾ ਵੀ ਦੱਸਾਂ ਕਿਆ ਉਹ ਕਿਆ ਗੱਲ ਹੋਣੀ, ਇਹਦਾ ਵੀ ਨੁਕਤਾ ਦੱਸ ਦੋ, ਕਿਆ ਤੇ ਇਹ ਹੋਈ ਇੱਕਣਾ ਹੈ, ਉਹ ਕਾਹਤੇ ਇੱਕਣਾ ਹੈ।
ਹਾਂ, ਇਹ ਜ਼ਮੀਨ ਦਾ ਹੀ ਫਰਕ ਆ ਤਕਰੀਬਨ।
ਤੈਨੂੰ ਮੈਂ ਦੱਸਦਾ, ਇਹ ਧਾਨ ਨੀਵੇਂ ਤੇ ਉਰੇ ਸਾਲੇ ਮਾੜੇ ਧਾਨ ਤੇ ਇਹ ਇੱਧਰ
ਹਾਂ, ਅੱਛਾ, ਇਹ
ਤੱਗੀ ਆ,
ਛਿੱਟਾ ਦੋ ਵੱਧੇ ਲੱਗ ਲਏ ਯੂਰੀਏ ਦੇ।
ਯੂਰੀਏ ਦੇ।
ਹਾਂ,
ਅੱਛਾ,
ਤੱਗੀ ਮਾੜੀ ਤੀ ਇਹ।
ਇਹ ਹੁਣ ਉਹ ਸਾਲੀ ਠੀਕ ਆ ਜਿਹੜੀ ਇਹ ਹੁਣ ਉਤੇ ਮੱਲ ਗਈ ਯਾਰ, ਤਾਂ ਹੀ ਝੰਡਾ ਪੱਤਾ ਖੜਾ ਇਹਦਾ।
ਫਿਰ ਫਿਰ ਮੱਲਣੀ ਓ ਫਿਰ ਉਹ ਤਾਂ ਫਿਰ ਬਾਈ ਤੈਨੂੰ ਪਤਾ ਹੁਣ ਵੀ ਤੁਸੀਂ ਪਾਇਆ ਨਾ ਯੂਰੀਆ, ਤੈਨੂੰ ਪਤਾ ਫਿਰ ਉਹ ਤਾਂ
ਨਹੀਂ, ਇਹ ਨੀਵੀਂ ਦੀ ਉਤੇ। ਹਾਂ ਹਾਂ,
ਚਾਰ ਸੌ ਇਕਹੱਤਰ ਹੈ ਜੀ ਇਹ।
ਇਹ ਫਰਕ ਪਿਆ ਇਹਨੂੰ।
ਜੀਰੀ ਬਹੁਤ ਸੋਹਣੀ ਹੈ ਵੀ, ਨਿਕਾਲ ਦਊ ਫੁੱਲ
ਯੂਰੀਏ ਨਾਲ ਜ਼ਿਆਦਾ ਫਰਕ ਤਾਂ ਨਹੀਂ ਹੈਗਾ ਕੋਈ, ਫਰਕ ਤਾਂ ਕੋਈ ਨਹੀਂ ਹੈਗਾ।
ਹੈ ਨਾ,
ਹਰ ਘੰਟੇ ਦਿਖਾ ਰਹੀ ਆ, ਦਾਣੇ ਨੂੰ ਤਾਂ ਕੋਈ ਫਰਕ ਨਹੀਂ।
ਹੂੰ
ਪਾਣੀ ਲਾਣ ਲਾਉਣ ਲੱਗੇ ਪਾਣੀ ਨੂੰ, ਇੱਕ ਪਾਣੀ ਉਹ ਗੰਨਾ ਬੀਜਣਾ ਕੱਤ ਗਈ ਵੜਦੀ ਸਾਰੇ ਜਦੇ ਹੀ ਸੁੱਕੀ ਦਾ ਪਈ ਆ ਯਾਰ, ਤੁਸੀਂ ਮਾ ਤੂੰ ਮਾਰੀ ਜਾਂਦਾ,
ਪਾਣੀ ਨਾ ਲਾਓ ਯਾਰ, ਪਿਆ ਗੰਨਾ ਬੀਜਣਾ, ਪਿਆ ਪਿਆ ਗੰਨਾ ਬੀਜਣਾ ਹੋਵੇ, ਗੰਨਾ ਯਾਰ ਪਰ ਤੇ ਪੱਕਣੀ ਨਹੀਂ।
ਬਾਬਾ ਸੁੱਕੀ ਪਈ ਆ।
ਇਹ ਤਾਂ ਸੁੱਕੀ ਪਈ ਆ ਭਾਈ।
ਇਹ ਸੁੱਤੀ ਪਈ ਹੋਵੇ ਵਿੱਚ ਮੰਨ ਲਓ।
ਹਾਂ, ਉਹ ਦੂਈ ਤੋਂ ਹੋ ਲੇਗਾ ਤਾਂ ਗਲਾ ਲਾ ਵੀ ਨਾ ਤੂੰ
ਇਹਦਾ ਕੱਦੀ ਭਰ ਦੇਣੀ ਸੀ।
ਮਨਿੰਦਰ ਨੇ ਇੱਕ ਪਾਣੀ ਨਹੀਂ ਲਾਇਆ, ਜੀਰੀ ਦੇਖੀ ਆਹੀ ਸਾਰੀ, ਕਿੱਥੇ ਪਾਣੀ ਲੱਗ ਗਿਆ
ਲਾਵਾ ਫਿਊਜ਼
ਲਾ ਲਾ
ਤੇ ਲੱਗ ਗਿਆ,
ਹੈ।
ਲਾ,
ਕਿੱਥੇ ਪਾਣੀ ਨਹੀਂ ਲੱਗਿਆ।
ਚੱਲ ਦੇਖ
ਉਹ ਹੀ ਜੀ ਜੀਰੀ ਪਈ ਆ ਪੱਕੀ, ਪੀਲੀ ਜੀਰੀ ਹੋ ਗਿਆ ਪੱਕ।
ਨਾ, ਜੀਰੀ ਆ ਵੀ ਵਧੀਆ। ਅਬੇ ਸੁੱਕੇ ਨਾਲੋਂ ਤਾਂ ਚੰਗਾ ਹੈ ਮਾੜਾ ਜਿਹਾ ਪਾਣੀ ਗਿੱਲ ਹੋਵੇ ਨਾ। ਹਜੇ ਇਹਨੇ ਪੰਦਰਾਂ ਦਿਨ ਲੈ ਲੈਣੇ ਨੇ,
ਨਾ ਲੈ ਤਾਂ ਲੈਣੇ ਆ, ਪੰਦਰਾਂ ਦੇ ਵੀਹ ਦਿਨ ਲੈ ਲੈਣੇ ਆ।
ਫੇ ਫੇ ਇੰਨੇ ਦਿਨ ਕਿੱਥੇ ਕੱਢ ਦੂੰਗੇ ਸੋਕੇ 'ਚ?
ਉਹਦਾ ਤਾਂ ਲਾਗ ਲੂਗ ਦਾ ਹੋਊਗਾ ਵਿੱਚ ਤਾਂ ਗਿੱਲੀ ਹੋਣੀ ਆ।
ਦੇਖਤਾ ਵਿੱਚ ਵੜ ਕੇ
ਹੈਂ,
ਸੁੱਕੀ ਆ ਜੀ।
ਪਾਣੀ ਯਾਰ ਤਾਂ ਸੁੱਕੀ ਪਈ ਆ ਰੋਡ ਵਰਗੀ।
ਫੇ ਹੋਰ ਤੈਨੂੰ ਕਿਆ ਕਹਿੰਦੇ ਆ?
ਉਹ ਕੱਟ ਹੋ ਗਿਆ, ਕੱਟ ਹੋ ਗਿਆ।
ਨਹੀਂ ਯਾਰ, ਗਿੱਲੀ
ਹਾਂ,
ਹੈ ਹੋ ਹਾਂ, ਗਿੱਲੀ ਆ।
ਉਈਓ ਕਹੀ ਜਾਂਦੇ ਨੇ। ਮੈਂ ਮੈਂ ਨਹੀਂ ਮੰਨਦਾ ਗਿੱਲੀ ਪਈ।
ਲੈ ਸੁੱਕੀ ਦਾ ਮਿੱਟੀ ਕੱਢ ਕੇ ਲਿਆਇਆ।
ਉਹ ਜਿੰਨੀ ਸੁੱਕੀ ਨਹੀਂ, ਇਹ ਗਿੱਲੀ ਪਈ ਆ, ਵਿੱਚ ਵਿੱਚ ਗਿੱਲੀ ਆ। ਆਹੀ ਤੈਨੂੰ ਇੱਥੇ ਪਾਣੀ ਰੁੜਿਆ ਹੋਇਆ, ਮਿੱਟੀ ਰੁੜੀ ਹੋਈ ਆ,
ਉਹ ਗਾਂ ਦੇਖ ਲੈ ਇਹਨੂੰ,
ਮਿੱਟੀ ਰੁੜੀ ਹੋਈ ਆ।
ਕਿਆ ਚੀਜ਼ ਆ ਹੈ?
ਕਹਿੰਦਾ ਗਿੱਲੀ ਪਈ ਆ, ਗਿੱਲੀ ਪਈ ਕਹਿੰਦਾ।
ਤੁਸੀਂ ਤਾਂ ਉਈਓ ਕਹੀ ਜਾਂਦੇ ਪਾਣੀ ਪਾਣੀ, ਮੇਰੇ ਹਿਸਾਬ ਨਾਲ ਪਾਣੀ ਨਹੀਂ।
ਠੂਜ ਲਵਾ ਦਵਾਂ ਉਹਦੇ ਨਾਲ।
ਹੂੰ
ਲਿਆ ਤਾਰ
ਚੱਲ
ਮਾੜੀ ਨਿਗਾਹ ਰੱਖੀ ਉੱਪਰ।
ਤਾਰ ਦੇ ਡੰਡਾ ਕੱਟਤਾ ਹੁਣ ਤਾਂ ਲਾਈਟ ਵੀ ਰੱਖੀ ਵੀ ਡੰਡਾ ਵੀ ਕੱਟਤਾ।
ਤੇ ਕੋਈ ਲੋੜ ਨਹੀਂ ਹੈਗੀ ਜੇ ਪੱਕੀ ਪਈ ਹੈ ਜੀਰੀ ਤੇ ਪੱਕੀ ਵੀ ਤਾਂ
ਲਓ ਜੀ ਬਾਈ,
ਜੇ ਰਹੇ ਦਸ ਦਿਨ ਕੇ ਫੇਰ ਸਪਰੇਅ ਕਰਨੀ ਆ।
ਕੋਈ ਲੋੜ ਨਹੀਂ।
ਉਹੀ ਗੱਲ ਹੈ।
ਹੂੰ, ਦਸ ਦਿਨ ਦਾ ਕੋਈ ਉਹ
ਆਪਣੀ ਪਹਿਲੀ ਤਰੀਕ ਤੇ ਬਾਅਦ ਵੱਢ ਹੋ ਜਾਣੀ ਉਹ।
ਇਹ ਪੰਜ ਸੱਤ ਦਿਨ ਵਿੱਚ ਨਾ ਹੋਰ ਰੋਗ ਨਹੀਂ ਇੰਨੇ ਖਰਾਬ ਕਰਦਾ। ਚਲ ਆਹੀ ਹੁੰਦਾ ਵੀ ਡੋਡੀ ਦਾ ਹੁੰਦਾ ਵੀ ਚਲੋ ਵੱਧ ਹੀ ਆ, ਉਹ ਵੀ ਇੰਨਾ ਕੁਝ ਨਹੀਂ ਕਹਿੰਦੀ ਜੇ ਦਸ ਦਿਨ ਆ।
ਹੂੰ ਹੂੰ
ਹੁਣ ਜਿਹਦੇ ਹੈਗੇ ਮਹੀਨਾ ਜੇ ਵੀਹ ਦਿਨ ਆ, ਉਹਨੂੰ ਤਾਂ ਕਰਨੀ ਪੈਣੀ।
ਹੁਣ ਤਾਂ ਕਰਨੀ ਪੈਣੀ ਬਾਈ।
ਉਹਦਾ ਗੁਰੂ ਕੋ ਪਾਣੀ ਲੱਗਣ ਲੱਗਣਾ ਜੀ ਉਹਨਾਂ ਨੂੰ ਘੱਟ ਤੇ ਘੱਟ।
ਉਹਨੂੰ ਤਾਂ ਦੋ ਪਾਣੀ ਲੱਗਣੇ। ਹਰੀ ਤਾਂ ਪਈ ਆ ਉਹ।
ਹੋਰ ਹੁਣ ਆ ਜੈਲੇ ਦੀ ਜੀਰੀ ਆ ਨਾ ਅਜੇ ਭਾਰਤੀ ਦੇਖ ਲੈ ਆ ਆ ਸਾਡੇ ਨਾਲੇ ਲੱਗੀ ਹੈ, ਸੱਤੇ ਪਹਿਲਾਂ ਲੱਗੀ ਦੋ ਦਿਨ ਬਸ, ਦੋ ਤਿੰਨ ਦਿਨ ਪਹਿਲਾਂ ਲੱਗੀ ਹੈ ਨਾ।
ਛੱਬੀ। ਹੂੰ ਛੱਬੀ ਆ
ਉਹ ਸਾਹਿਬ ਨਾ ਬਿੰਡੇ ਬੁਲਾਏ ਪਏ ਉਹਦੇ ਭਰ ਕੇ
ਨਾ, ਆਪਾਂ ਤੇ ਬਾਅਦ ਚੋਂ ਲੱਗੀ ਆ ਇਹ।
ਕਿ ਆਹ ਨਹੀਂ ਪਰਲੀ ਪਕਾਏ ਫੇਰ ਉਹ ਪਹਿਲਾਂ ਲੱਗੀ ਪੰਜ ਸੱਤ, ਮੈਂ ਕਿਹਾ ਪੰਜ ਚਾਰ ਦਿਨ ਪਹਿਲਾਂ ਲੱਗੀ ਵੀ
ਉਹ ਤਾਂ ਪਹਿਲਾਂ ਦੀ ਲੱਗੀ ਆਪਾਂ ਤੇ
ਅੱਜ ਮੌਸਮ ਜਿੱਕਣਾ
ਨਹੀਂ
ਪੱਤੇ ਹੋਣੀ ਪੈਣਾ
ਅੱਜ ਮੌਸਮ ਦਾ
ਹੈ,
ਪਹਿਲਾਂ ਏ।
ਬਾਈ, ਅੱਜ ਮੌਸਮ
ਪਹਿਲਾਂ ਹੋਣੀ
ਪਹਿਲਾਂ ਆਇਆ ਉਹ।
ਦਾ ਚੱਕਣਾ ਚੱਕਣਾ ਅੱਜ ਮੌਸਮ ਦਾ ਧੁੱਪਾਂ ਕਿੰਨੀ ਦੀ ਅੱਜ ਦੁਪਹਿਰੇ ਨੂੰ
ਦੇਖ ਲੈ।
ਉਹ ਆ ਧੁੱਪ, ਮੇਰੀ ਗੱਲ ਇਹਦਾ ਫਰਕ ਦਾ ਬਹੁਤ, ਇਹਦਾ ਬਹੁਤ ਫਰਕ ਹੈ, ਪਰ ਗਰਮੀ ਵਧੀ ਵੀ ਦੋ ਦਿਨ ਦੀ ਗਰਮੀ ਵਧੀ ਵੀ ਹੈ।
ਪੱਛੋਂ ਚੱਲਦੀ ਵੀ ਤੇ ਇਹਨਾਂ ਦਾ ਹੱਸਣਾ ਨਹੀਂ ਕੁਛ ਨਹੀਂ। ਹੂੰ ਹੂੰ ਗਰਮੀ ਵਧੀਆ, ਗਰਮੀ ਦਾ ਸਾਲਾ ਕੰਮ ਖਰਾਬ ਕਰਦੀ ਹੈ, ਗਰਮੀ ਨਾਲ ਤੇਲਾ ਵੱਧਦਾ।
ਹਾਂ ਹੋਰ ਗਰਮੀ ਦਾ ਤੇਲਾ ਵਧਣੀ ਵਧਣਾ।
ਗੰਨਾ ਬੀਜਣਾ ਉਰੇ ਕੱਤ ਕੀ ਕੱਤ ਕੀ
ਇੱਥੇ ਗੰਨਾ ਲਾਉਣਾ, ਗੰਨਾ ਲਾ ਕੇ ਦੋ ਕਿੱਲੇ ਲਾਉਣੇ ਬੂਟੇ ਦੇ ਇਹ, ਠੀਕ ਹੈ।
ਅੱਛਾ ਠੀਕ ਆ, ਵਧੀਆ। ਗੰਨੇ ਵਰਗੀ ਤਾਂ ਰੀਸ ਨਹੀਂ ਹੈਗੀ, ਉਹ ਗੰਨੇ ਵਰਗੀ ਤਾਂ ਰੀਸ ਨਹੀਂ ਹੈਗੀ।
ਉਹ ਉਹ ਬੜੇ ਪੱਟ ਹੋ ਜਾਣੇ ਉਧਰਲੇ ਯਾਰ ਇੱਧਰਲੇ।
ਹਾਂ ਮੈਂ ਕਿਹਾ ਬੂਟੇ ਫਿਰ ਤਾਂ ਹੀ ਤੇ ਬੂਟੇ ਲੱਗੂਗੇ, ਸਾਨੂੰ ਜੇ ਬੂਟੇ ਨਹੀਂ ਲੱਗਣੇ ਹੈਗੇ ਇਹ ਆਪਾਂ ਉਹ ਬੂਟੇ ਲਾ ਨਹੀਂ ਸਕਦੇ, ਗੰਨਾ ਬੀਜੂਗੇ ਤਾਂ ਬੂਟੇ ਲੱਗੂਗੇ।
ਨਾ ਨਾ ਬੂਟੇ ਵੜ ਗਈ ਕਿਹੜੇ ਹੈਗੀ ਆ ਬੂਟੇ।
ਉਹ ਆਏ ਆ ਵੀ ਗੰਨੇ 'ਚ ਵੀ ਬੂਟੇ ਸੋਹਣੇ ਹੋਏ ਆਉਂਦੇ, ਨਾਲੇ ਗੰਨਾ ਹੋਇਆ ਆਉਂਦਾ।
ਇੱਕ ਕੰਮ ਗਲਤ ਹੋ ਗਿਆ ਸਾਤੇ।
ਹਾਂ
ਦੇਖ ਇੱਧਰ ਆਹ ਹੁਣ ਜੇ ਉਹ ਖੰਭਾ ਉਹ ਖੁੰਝੇ ਹੁੰਦਾ, ਆਹ ਖੁੰਝੇ ਉਹ ਇੱਧਰ ਚਲੇ ਗਿਆ ਨਾ ਖੰਭਾ, ਦੂਆ ਖੰਭਾ ਹੁੰਦਾ ਇੱਧਰ ਯਾਰਡ 'ਚ ਇੱਥੇ ਆਹ ਕੋਠੇ ਸਿੱਧੀ ਹੁੰਦੀ ਲਾਈਨ, ਠੀਕ ਹੈ।
ਹਾਂ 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 ਇੱਥੇ ਹੁੰਦਾ। ਹਾਂ ਉਹ ਸਿੱਧੀ ਲਾਈਨ ਹੋਵੇ ਨੂੰ। ਹਾਂ ਹਾਂ
ਫਿਰ ਸਾਈਡਾਂ ਦਾ ਅਗਲੇ ਲਾ ਕੇ ਦੋ ਢਾਈ ਫੁੱਟ ਇਕੱਠੇ ਛੱਡਣਾ ਹੀ ਹੈ, ਠੀਕ ਨਹੀਂ ਗੱਲ। ਫਿਰ ਇੱਧਰ ਇੱਕ ਗਲਤੀ ਆ ਹੋ ਗਈ,
ਆ ਫਿਰ ਮਤਲਬ ਆਏ ਆ ਵੀ ਹਾਂ ਆਹ ਲਾਈਨ ਆ ਗਈ।
ਆਹ ਲਾਈਨ ਵੀ ਮਰ ਗਈ ਬਾਈ ਵਾਲੀ ਵੀ ਮਰ ਗਈ।
ਹਾਂ ਭੁੱਖ ਮਰ ਗਈ। ਹਾਂ
ਇਹ ਮੈਂ ਹੈ ਨਹੀਂ ਤਾਂ ਉਰੇ ਮੇਰੇ ਪਿੱਛੇ ਵੀ ਵਾਲੇ ਖੰਭੇ ਕੱਟ ਗਏ, ਨਹੀਂ ਤੇ ਮੈਂ ਦਿਮਾਗ ਨਾਲ ਗਣਾਉਣੇ ਦੇ।
ਹੂੰ ਜਾਂ ਫਿਰ ਲਾਈਨ ਨੂੰ ਇੱਧਰ ਕਰ ਦਿੰਦੇ, ਇਹ ਦੋ ਗੱਠਾ ਇੱਧਰ ਕਰ ਦਿੰਦੇ ਲਾਈਨ ਨੂੰ,
ਹਾਂ
ਗੱਠਾ ਨਹੀਂ ਵੱਧ ਚਾਹੀਦੀ ਬਾਬੇ।
ਫਿਰ ਇੱਧਰ
ਚ
ਸੈਂਟਰ ਕਰ ਦੇਣੀ ਸੀ,
ਲੱਗ ਜਾਣੀ ਦੀ ਲਾਈਨ।
ਸੈਂਟਰ ਚ ਆ ਜਾਂਦੀ ਜੀ ਖੇਤ ਦੇ, ਕੋਈ ਚੱਕਰ ਨਹੀਂ ਤਾਂ ਆਪਾਂ ਨੂੰ।
ਸੈਂਟਰ ਕਰ ਦੇਣੀ ਸੀ ਇੱਥੇ ਜੇ ਦਸ ਫੁੱਟ ਛੱਡ ਕੇ ਕਰਾ ਦੇਣੀ ਸੀ, ਚਾਹੇ ਪੰਦਰਾਂ ਫੁੱਟ ਛੱਡ ਦੇ ਦਸ ਛੱਡ ਦੇ, ਉਹ ਪੰਦਰਾਂ ਹੀ ਛੱਡ, ਪੰਦਰਾਂ ਛੱਡ ਕੇ ਲਾ ਦਿੰਦੇ ਹਨਾ,
ਹਾਂ ਪੰਦਰਾਂ ਫੁੱਟ ਛੱਡ ਦੇ ਬਸ, ਦਸ ਪੰਦਰਾਂ।
ਹੂੰ
ਫਿਰ ਬੂਟੇ ਨੂੰ ਡੱਕਾ ਨਹੀਂ ਹੁੰਦਾ।
ਮੇਰੇ ਬੂਟੇ ਨੂੰ ਆਇਆ ਵੀ ਜਲਿਆ ਜਾਣਾ ਤਾਂ ਲਾਈਨ ਨੇ,
ਹੂੰ
ਹਾਂ ਹੁਣ ਸਰ ਨੇ ਉੱਥੇ ਕੰਮ ਲਿਆ ਜੱਗੇ ਦੀ ਲਾਈਨ ਆਈ ਆ, ਉਹਨੇ ਕਿਹਾ ਵੀ ਕਿ ਪਿੱਛੇ ਤੇ ਅਗਲਾ ਕਹਿੰਦਾ ਵੀ ਬਹੀ ਨਾਲ ਕਰ ਦੋ, ਉੱਥੇ ਕਹਿੰਦਾ ਵੀ ਮੇਰੇ ਖੇਤ ਚ ਨੂੰ ਕਰ ਦੋ ਭਾਈ।
ਲਾਈਨ ਨੇ ਨਾਲ ਤਾਂ ਬੂਟੇ ਆ ਜਾਣਗੇ। ਤਾਂ ਹੀ ਲਿਆ, ਤਾਂ ਹੀ ਲਿਆ ਉਹਨੇ। ਹਾਂ ਹਾਂ ਮੇਰੇ ਹਾਂ ਮੇਰੇ ਖੇਤ ਨੂੰ।
ਉਹਨੇ ਦੇਖਿਆ ਮੇਰੇ ਬੂਟੇ ਦੀ ਲਾਈਨ ਇੱਕ ਜਿਹੜੀ ਵਿਚਾਲੇ ਰਸਤੇ ਵਾਲੀ ਉਹ ਨਹੀਂ ਹੋਈ ਜਾਂਦੀ ਲੱਗਣੀ।
ਹਾਂ ਉੱਥੇ ਉਹਨੇ ਆਏ ਐਲ ਜਾ ਪਵਾ ਕੇ ਆਏ ਲੈ ਗਿਆ ਲਾਈਨ।
ਹਾਂ ਆਏ ਲੈ ਗਿਆ ਗਾਹ, ਫੇਰ ਉਹ ਤਿਰਛੀ ਕਰਕੇ ਉਹਨਾਂ ਨੇ ਪੈਸੇ ਨਾਲ ਕਰਤੀ, ਫਿਰ ਫਰਕ ਤਾਂ ਹੈਗਾ ਹੀ ਹੈ।
ਹਾਂ ਓਕੇ
ਫੇਰ
ਹੁਣ ਇਹਨੇ ਖਾਸੇ ਬੂਟੇ ਖਰਾਬ ਕਰਨੇ ਆ ਲੈ ਇਹਨੇ।
ਕਿਹੜੀ ਨੇ ਕਰਨੀ ਹੈ
ਦੋਹਾਂ ਨੇ। ਉਹ ਤਾਂ ਅੱਧੀ ਲਾਈਨ ਖਰਾਬ ਕਰਕੇ ਇੱਕ ਹੀ ਲਾਈਨ ਇੱਕ ਲੇਖੇ ਦੀ।
ਆ ਵੀ ਸਾਲੀ ਦੋ ਲਾਈਨਾਂ ਮਾਰਦੀ ਇਹ ਵੀ, ਇਹ ਵੀ ਦੋ ਲਾਈਨਾਂ ਮਾਰੂਗੀ ਇਹ।
ਇਹਨੇ ਵੀ ਤੇਰੀ ਬਹੁਤ ਲਾਈਨ ਮਾਰਨੀ ਆ।
ਇੱਥੇ ਆ ਕੇ ਦੂਈ ਲਾਈਨ 'ਚ ਅੜਿੱਕਾ ਪਊਗੀ ਉੱਥੇ ਇੱਕ
ਉੱਥੇ ਦੇ ਤਾਂ ਗਾਹਾਂ ਲੱਗੂਗੇ ਦੋ ਤਿੰਨ ਬੂਟੇ ਹੋਰ ਗਾਹਾਂ ਨਿਕਲ ਆਉਣੇ ਦੋ ਬੂਟੇ। ਉਹ ਉੱਥੇ ਤੇ ਜਿਹੜੀ ਥੋੜੇ ਹੀ ਮਾਰੂਗੀ, ਇੰਨਾ ਨਹੀਂ ਮਾਰਦੀ।
ਬੂਟੇ ਤਾਂ ਨਿਕਲੇ ਆਉਂਗੇ ਤਿੰਨ ਚਾਰ, ਪੰਗਾ ਕਈ ਵਾਰੀ ਐ ਹੋ ਜਾਂਦਾ ਵੱਢਣ ਦੇ ਟਾਈਮ ਦਿੱਕਤ ਕਰਦੇ ਆ ਉਹ।
ਕਿਕਣਾ ਬਈ?
ਮੇਰੇ ਗਾ ਹੋ ਲਿਆ, ਮੇਰੇ ਤਾਰਾਂ ਲੰਘਦੀਆਂ, ਮੈਂ ਬੂਟੇ ਇੱਕਣਾ ਲਾਤਾ ਦਿੱਤੇ, ਜਾਂ ਵੱਢਣ ਦਾ ਟਾਈਮ ਆਇਆ ਸਾਰੇ ਪਾਸੇ ਫਸਲ ਖੜੀ ਆ ਦੋ ਵਾਲੇ, ਗੇਰਨੇ ਨੂੰ ਜਗ੍ਹਾ ਨਾ ਰਹੀ, ਤਾਰਾਂ ਘਲਾਈਆਂ ਫੇਰ ਉਧਰ ਨੂੰ ਗਾਰ ਆਈ।
ਹਾਂ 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 ਹਾਂ। ਨਹੀਂ ਨਹੀਂ, ਆ ਤਾਂ ਆਪਣੀ ਤਾਂ ਜਗ੍ਹਾ ਵਾਧੂ ਆ ਫਿਰ। ਆਹ ਆ
ਆਪਣੇ ਬਾਈ ਰਸਤੇ ਨੂੰ ਗਿਰ ਜਾਣੇ।
ਆਹੋ ਰੇ ਨੂੰ ਗਿਰ ਜੂ,
ਆਪਣੇ ਤਾਂ ਹਾਂ ਵਾਧੂ ਵਾਧੂ ਜਗ੍ਹਾ ਹੈ।
ਹੂੰ
ਪਰ ਫੇਰ ਵੀ ਇਹ ਵਕਤ ਗਲੇ ਪਤਾ ਲੱਗਦਾ ਹੁੰਦਾ।
ਹੂੰ ਹੂੰ
ਹਾਂ ਤਾਂ ਨਹੀਂ ਜੇ ਉਰੇ ਆਉਂਦਾ ਨਾ ਜਦ ਇੱਥੇ ਇੱਥੇ ਹੀ ਆਉਂਦੀ ਲੈਣ ਇਹ ਉਰੇ ਜੇ ਇੱਥੇ ਜੇ ਇੱਥੇ ਟ੍ਰਾਂਸਫਾਰਮ ਹੁੰਦਾ ਸਾਈਡ ਪਰ ਫੇਰ ਲੋਟ ਤਾਂ ਉਹ ਤਾਂ ਹੁਣ ਵੀ ਜਾਊਗੀ, ਖਰਚਾ ਪਾਉਣਾ ਤਾਰਨਾ ਪੈਣਾ, ਕਰ ਆਉਣੇ ਤਾਂ ਕੁਛ ਨਹੀਂ।
ਹਾਂ ਹੂੰ
ਕੋ ਦੇਖ ਲਵਾਂ ਛੇੜਾ ਛੇੜ ਕੇ।
ਖਰਚਾ ਤਾਂ ਕੋਈ ਨਹੀਂ ਆਉਣਾ ਹੈਗਾ, ਇੱਕ ਦਿਨ ਦਾ ਕੰਮ ਆ।
ਆਹੋ ਫਿਰ
ਇਹਨੂੰ ਛੇੜਨੇ ਨਾਲੋਂ ਚਾਹੇ ਉਹ ਪਰਲਾ ਕਰ ਲਾ, ਉੱਥੇ ਖੜ ਕੇ ਦੇਖ ਲਈ ਵੀ ਸਿੱਧੀ ਲਾਈਨ ਜਾਂਦੀ ਕਿ ਬਾਲ ਉਹ
ਕਿਹੜਾ ਲਾਈਨ ਤਾਂ ਸਾਰੇ ਵਿੰਗ ਵਾਲੇ ਗਏ ਸਾਰੇ ਸਹੀਓ ਵਿੰਗ ਵਾਲੇ ਗਏ ਵੇ ਸਾਰੇ।
ਉਹੀ ਐ ਹੋ ਜਵੇ ਚਾਹੇ ਜੇ ਉਹੀ ਇੱਧਰ ਹੋ ਜਵੇ
ਕੋਈ ਤਾਂ ਲਾਈਨ ਤਾਂ ਉਹ ਦੇਖ ਸਿਰੇ ਵਾਲਾ ਖੰਭਾ, ਉੱਥੇ ਤਾਂ ਲਾਈਨ ਸਿੱਧੀ ਆਉਂਦੀ ਐ ਉੱਥੇ ਆ ਜਾਣੀ।
ਫਿਰ ਬਾਈ ਉਹਦੇ ਖੇਤ 'ਚ ਚੱਲ ਜਾਣਾ,
ਨਾ ਤੇਰੇ ਖੇਤ 'ਚ ਬੱਟ ਪਰ ਹੋ ਜਵੇ ਇੱਧਰ ਨੂੰ ਹੋਰ,
ਫਿਰ ਉਹ ਤਾਰਾਂ ਉੱਧਰ ਚੱਲ ਜਾਣੀਆਂ।
ਤਾਂ ਕਿਆ ਹੋ ਗਿਆ?
ਉਹ ਤਾਂ ਹੁਣ ਵੀ ਇਹਦੇ ਹੇਠ ਪਈ ਆ ਪਤਾ ਹੁਣ ਤਾਂ ਇੱਧਰ ਨਹੀਂ ਇੱਧਰ ਆ ਗਈਆਂ।
ਹੁਣ ਵੀ ਤਾਂ ਉਹਨਾਂ ਦੇ ਖੇਤ 'ਚ ਹੀ ਆ ਉਹ।
ਚੱਲ ਦੇਖੂਗੇ ਹੌਲੀ ਹੌਲੀ, ਕਿਤੇ ਨਹੀਂ ਜੇ ਦਸ ਦਸ ਵੀਹ ਬੂਟੇ ਘੱਟ ਵੀ ਲੱਗੇ ਤਾਂ ਵੀ ਕੁਛ ਨਹੀਂ, ਠੀਕ ਨਹੀਂ? ਹਾਂ
ਹਲੇ ਕਿਆ ਖਬਰ ਜੇ ਗੰਨਾ ਚੰਗਾ ਤਕੜਾ ਨਿਕਲ ਹੋ ਗਿਆ, ਅਸੀਂ ਖਬਰੇ ਲਾਉਣੀ ਨਹੀਂ ਜੰਮ ਪਰ ਗੰਨੇ ਦੇ।
ਕਿਆ
ਗੰਨਾ ਤਾਂ ਜੰਮਣਾ ਹੀ ਆ।
ਹਾਂ, ਜੇ ਉਹ ਵਿਕੂਗੇ ਤਾਂ ਹੀ ਫਾਇਦਾ ਲਾ ਜਾਂਦਾ, ਉਹ ਤਾਂ
ਗੰਨਾ ਜੰਮਣਾ ਹੀ ਹੈ
ਤੇਰੇ ਬਿਜਾਈ ਪਰ ਜਗਦੀਪ ਨੇ ਪਿਛਲੀ ਬਾਈ ਤਰੀਕ ਨੂੰ ਬੀਜਿਆ ਤਾ,
ਵਿਕਦੇ ਨਹੀਂ। ਆਹ ਉਹ ਤਾਂ ਖੜਾ ਉਤਰਾ ਹੀ ਖੜੇ ਬੂਟੇ, ਐਫ ਡੀ ਓ ਨਹੀਂ ਟੁੱਟਦੀ ਸਾਡੀ ਤਾਂ।
ਜਗਦੀਪ ਨੇ ਬਾਈ ਤਰੀਕ ਨੂੰ ਬੀਜਿਆ ਤਾ। ਉਹ ਜਗਦੀਪ ਨੇ
ਕੁੱਕੜੇ ਨੂੰ ਅੱਜ ਤੜਾ ਲਾ ਉਹਨੂੰ ਤੜਾਉਣੀ।
ਇਹ ਦਿਮਾਗ ਲਿਆ ਪਿਆ ਇਹਦਾ।
ਹਾਂ
ਤੇਰਾਂ ਸੌ ਨੂੰ ਅੱਜ ਪਟਾ ਦਈਏ ਫੇਰ
ਨਾ।
ਹਾਂ
ਜਿਹੜਾ ਰੇਟ ਮਾਰਕੀਟ ਦਾ ਚੱਲਦਾ ਉਦੋਂ ਸਾਢੇ ਚੌਦਾਂ ਸੌ ਚੱਲਦਾ ਤਾਂ ਨਹੀਂ ਤੇਰੇ ਭਾਗ ਲੱਗੇ ਹੈਗੇ, ਦਸ ਵੀਹ ਰੁਪਏ ਪਿੱਛੇ ਅੜ ਗਿਆ ਕੰਮ। ਉਹ ਹੁਣ ਇਹਨੇ ਰੇਟ ਡਾਊਨ ਆਇਆ ਫੇਰ ਵੱਧ ਜਾਣਾ, ਤਾਂ ਕਿਆ ਹੋ ਗਿਆ?
ਵੱਧ ਜਾਣਾ ਉਹ ਤਾਂ ਵਧੇ ਜਾਣਾ।
ਨਹੀਂ ਵਧੂਗਾ ਤਾਂ ਜਿਹੜਾ ਮਾਰਕੀਟ ਦਾ ਰੇਟ ਆ ਉਹ ਰੇਟ ਤਾਂ ਆਪਣਾ ਜਾਊਗਾ ਹੀ।
ਹੂੰ ਹੂੰ
ਹੋਰ ਕਿਆ
ਹਾਂ ਉਹ ਤੇ ਘੱਟ ਤਾਂ ਨਹੀਂ ਚੱਲਿਆ।
ਨਹੀਂ ਵਧੂਗਾ ਸਾਨੂੰ ਕਿਆ ਕਾਹਲੀ ਆ ਹਲੇ।
ਕਣਕ ਮਾ ਵਟਾ ਦੂੰਗੇ ਯਾਰ, ਉਹ ਕਣਕ ਮਾ ਵਟਾ ਦੂੰਗਾ,
ਹਾਂ
ਹਾਂ, ਗਾਹਾਂ ਪਟਾ ਲੂੰਗੇ ਹੋਰ ਕਿਆ ਕਣਕ, ਹੋਰ ਕਿਆ
ਗੁੱਜਰਾਂ ਨੂੰ ਦਊਂਗਾ ਕਣਕ, ਗੁੱਜਰਾਂ ਨੂੰ ਉਨੀ ਉਹਦੀ ਕਣਕ ਹੋ ਜਾਂਦੀ ਹੈ, ਠੀਕ ਨਹੀਂ ਗੱਲ?
ਫਿਰ ਦਸ ਪੈਸੇ ਸਾਨੂੰ ਫੇਰ ਆਉਂਗੇ ਹੀ ਕਣਕ
ਇਹ ਹੌਸਲਾ ਹੌਸਲਾ
ਹਾਂ
ਕੁਣਕ ਦੇ।
ਹੌਸਲਾ
ਹੋਰ ਕਿਆ
ਹਾਂ ਕਿਆ ਲੋੜ ਹੈ, ਇਹਦਾ ਕਾਹਲੀ ਹੋਵੇ ਕਿਸੇ ਚੀਜ਼ ਦੀ ਫਿਰ ਤਾਂ
ਬਹੁਤ ਛੇਤੀ ਛੱਡਦਾ ਹੈ।
ਫੇਰ ਤਾਂ ਮੰਨੇ ਆ।
ਠੀਕ।
ਕੱਲ ਨੂੰ ਆਉਂਦਾ ਪੰਪ ਭਰ ਕੇ ਸਪਰੇਅ ਦਾ,
ਨਾਲੇ ਮਾਲ
ਲੈ
ਇਹਨੂੰ ਸਾਫ਼ ਕਰ ਦੂੰਗਾ।
ਵੱਧਦਾ ਥੋੜਾ ਕੁਆਂਟਲਾਂ 'ਚ
ਲੋੜੇ ਨਹੀਂ, ਵੱਢ ਦਿੰਦੇ ਇਹਨੂੰ,
ਹੈ
ਮਾਲ ਹੀ ਵੱਧ ਜਾਣਾ।
ਵੱਢ ਦੂੰਗੇ ਇਹਨੂੰ ਤਾਂ ਉਹਦੇ ਨਾਲ।
ਉਹ ਪਰਾਂ ਸਪਰੇਅ ਮਾਰ ਦੂੰਗਾ ਯਾਰ ਪਰਾਂ।
ਐਤਕੀ ਬਰਸਾਤ ਨਹੀਂ ਚੰਗੀ ਲੱਗੀ, ਜੇ ਬਰਸਾਤ ਚੰਗੀ ਲੱਗ ਜਾਂਦੀ ਬੂਟਾ ਦੇ ਦੇ ਕਿਹੜੇ ਹਿਸਾਬ ਦਾ ਵਧਣੇ ਤੇ ਸਾਰੀ।
ਲਾਹੌਰ ਹੈ
ਬੂਟਾ ਗਰੋਥ ਨਹੀਂ ਕਰੀ ਉਨੀ,
ਵਧੀ ਨੀ।
ਉੱਥੇ ਹੀ ਖੜੇ ਰਹੇ ਬਸ।
ਥੋੜੀ ਕਰੀ ਆ, ਉਨੀ ਨਹੀਂ ਕਰੀ, ਕਰੀ ਹੈਗੀ ਆ।
ਕਰੀ ਤਾਂ ਹੈਗੀ ਆ। ਸੋ ਜਿਹੜੇ ਪਰ ਬੂਟੇ ਮਿਲੇ ਤੇ ਜਦ ਜਿਹੜੇ ਜਿਹੜੇ ਪਰ ਬੂਟੇ ਮਿਲੇ ਤੇ ਜਦ ਉਹ ਬੂਟੇ ਹੁਣ ਹੁਣ ਪੁੱਛੇ ਨੂੰ ਕਹੇ ਜਿਹੇ ਹੋ ਗਏ, ਇੱਥੇ ਆ ਗਏ ਸਾਰੇ ਜਿਹੜੇ ਇੱਥੇ ਦੇ ਇੱਥੇ ਆਏ ਵੇ ਆ।
ਜਿਹੜੇ ਬੂਟੇ ਨੂੰ ਪਾਣੀ ਲੱਗੀ ਗਿਆ ਨਾ, ਤੇਰੇ ਕੋਲ ਪਰਚੀ ਪਈ ਹੋਣੀ, ਦੁਬਾਰਾ ਮਿਲਣ ਦਾ ਪਤਾ ਲੱਗ ਜਾਣਾ ਵੀ ਕਿੰਨੇ ਇੰਚ ਵਧੇ ਆ,
ਪਾਰਟੀ ਵਾਲੀ ਪਤਾ ਨਹੀਂ ਕਿੱਥੇ ਗਈ ਉਹ, ਪਤਾ ਲੱਗ ਜਾਂਦਾ ਉਧਰ ਨਾਲ ਵੀ ਕਿੰਨੇ ਕਿੱਥੇ ਕਿੱਕਣਾ ਹੈ।
ਕਿਹੜਾ ਬੂਟਾ ਕਿੰਨੇ ਇੰਚ ਵਧੇ ਆ।
ਹਾਂ
ਇੱਕ ਲਾਈਨ ਹੀ ਦੇਖ ਲੈਂਦਾ ਆਪਣਾ ਰਿਜ਼ਲਟ
ਇੱਕ ਲਾਈਨ ਤੇ ਪਤਾ ਲੱਗ ਜਾਣਾ ਤਾਂ ਤੇ ਦੋ ਟੋਲੂੰਗਾ ਮੈਂ ਜੇ ਹੋਈ।
ਤੋੜ ਲਈ।
ਆਹੋ
ਕਿਆ ਇੰਚੀ ਬੂਟੇ ਥੋੜੇ ਅੰਦਾਜ਼ੇ ਵਿੱਚ।
ਪਤਾ ਨਹੀਂ ਆਪੇ ਪਰਚੀ ਦਿੱਤੀ ਜਿਹਨਾਂ ਨੇ ਪਰਚੀ ਉਹ ਖੋਤੀ,
ਬੂਟੇ ਦਾ ਹੁਣ
ਅੱਛਾ।
ਸਾਰੇ ਬੂਟੇ ਬਣੇ ਤੇ ਅਸੀਂ।
ਉਹ ਦੁਬਾਰਾ ਫੇਰ ਮਿਲ ਲੂਗਾ ਉਹਨੂੰ, ਕਿਆ ਥਲੇ ਨੂੰ ਫੀਤਾ ਜਾ ਕੇ ਮਿਲਣਾ ਹੀ ਹੈ। ਦੋ ਫੀਤੇ ਲਿਆ, ਅੱਧੇ ਘੰਟੇ ਦਾ ਕੰਮ ਨਹੀਂ ਹੈਗਾ, ਠੀਕ ਨਹੀਂ ਗੱਲ?
ਜਾਣੀ ਇੱਕ ਗੱਲ ਹੈਗੀ ਆ, ਆਪ ਪਟਾਉਣੇ ਵਿੱਚ ਘਾਟਾ ਬੰਦਾ।
ਵਾਹ, ਘਾਟਾ ਤਾਂ ਨਹੀਂ ਹੈਗਾ,
ਨਹੀਂ, ਆਪ ਪਟਾਉਣੇ ਵਿੱਚ ਨਹੀਂ।
ਨਹੀਂ,
ਕਿਉਂ?
ਘਾਟਾ ਨਹੀਂ ਹੈਗਾ
ਕਾਹਤੇ?
ਜਿੰਨੇ ਦਾ ਮਾਲ ਹੋਊਗਾ ਤੈਨੂੰ ਪੈਸੇ ਮਿਲ ਜਾਣੇ।
ਪੈਸੇ ਤਾਂ ਮਿਲ ਜਾਣੇ, ਠੀਕ ਆ।
ਹਾਂ,
ਜਿਹੜਾ ਆਪ ਤੁਸੀਂ ਆਪਣੀ ਦਿਹਾੜੀ ਵੀ ਲਾਇਓ ਵਿੱਚ।
ਆਉਂਦਾ
ਆਪਣੀ ਕਾਹਤੇ ਲਾਉਣੀ ਇੱਥੇ ਤਾਂ ਉੱਕਾ ਪੱਕਾ ਚਕਾ।
ਨਹੀਂ ਬੰਦੇ ਨੇ ਵੱਢਣਾ। ਉਰੀ ਦੇ ਘਰ ਤੇ ਹੀ।
ਹਾਂ, ਇੱਥੇ ਕੰਡਾ ਕਰਾ ਸਿੱਧਾ,
ਅੱਛਾ, ਫੇਰ ਤਾਂ ਠੀਕ ਆ। ਹਾਂ, ਕੰਡਾ ਕਰਾ ਕੇ ਫੇਰ ਤਾਂ ਠੀਕ।
ਕੋਈ ਲੈਣਾ ਨਾ ਦੇਣਾ ਨਾ, ਜਿਹੜਾ ਰੇਟ ਹੋਊਗਾ ਤੈਨੂੰ ਮਿਲ ਜਾਣਾ।
ਉਹ ਉਹ ਠੀਕ ਆ, ਉਹ ਤਾਂ ਫਿਰ ਠੀਕ ਆ। ਉਹ ਠੀਕ ਆ।
ਉਦਾਂ ਹੀ ਉਹੀ ਉਹੀ ਮੈਂ ਕਹਿਣਾ ਤੈਨੂੰ।
ਜੇ ਤੂੰ ਆਪ ਉੱਥੇ ਲੈ ਕੇ ਜਾਊਂਗਾ ਨਾ, ਸੌ ਨਖਰੇ ਕਰਨੇ ਆ ਉਹਨਾਂ ਨੇ।
ਹਾਂ, ਫੇਰ ਤਾਂ ਲਾਉਣਾ ਵੱਢਣਾ ਉਹਨੇ ਆ ਗੱਠ ਵਾਲਾ ਜੀ ਆ ਫਲਾਣਾ ਹੈ, ਸਾਡੇ ਨਾਲ ਹੋਈ ਆ।
ਫਿਰ ਤੇਰਾ ਫਾਇਦਾ ਜਿਹੜੇ ਮਾੜੇ ਆਹ ਬਿੰਗਾ ਹੀ ਆ, ਆਹ ਬਿੰਗਾ ਹੈ, ਉਹ ਆਹ ਹੋ ਜਾਂਦਾ, ਆਹ ਬਿੰਗਾ ਆਹ ਕਾਣਾ ਹੈ,
ਬਿੰਗਾ ਗੱਠ ਵਾਲੇ ਇੱਕ ਗੱਠ ਨੂੰ ਦੇਖ ਕੇ ਕਹੀ ਜਾਂਦਾ ਹਾਂ।
ਆ ਇਹ ਨਹੀਂ ਜਾਣਾ ਜੀ ਹੈਗਾ। ਉਹ ਮਾਰੀ ਜਾਣਾ ਕੱਢ ਕੱਢ ਕੇ ਸਾਈਡ ਇੱਥੇ ਦੇ ਲਦਾ ਬਸ।
ਹਾਂ, ਉਹ ਫਿਰ ਸੋਗ ਦੇ ਵਿੱਚ ਜਾਣਾ ਸਾਰੇ।
ਨਾ ਹੁਣ ਤਾਂ ਦੜਾ ਹੀ ਹੁੰਦਾ ਏ ਦਸ ਇੰਚ ਤੇ।
ਹਾਂ ਠੀਕ ਹੈ, ਚੱਲੀਏ ਫਿਰ ਹੁਣ।
ਚਲੋ ਚੱਲੀਏ ਬਾਈ।
ਚਲੋ ਮੱਖ ਮੱਖ ਨਿਕਲਿਆ ਹੁਣ।
ਹਾਂ, ਮੇਰਾ ਨੱਕ ਤਾਂ ਲੜਨਾ ਹੀ ਆ।
ਅੱਜ ਬਾਈ ਦਾ ਕਮੈਂਟ ਆਇਆ, ਕਹਿੰਦਾ ਬਾਈ ਮੋਟਰ ਦੀ ਚਾਬੀ ਨਾ ਦਿਖਾਏ ਕਰੋ, ਕਹਿੰਦਾ ਤੁਸੀਂ ਵੀਡੀਓ ਚ, ਜਿਹੜਾ ਆਪਾਂ ਕੱਲ ਵੀ ਉੱਥੇ ਵੀ ਆਪਾਂ ਲੱਭੀ ਗਏ, ਕਹਿੰਦਾ
ਚਲੋ ਠੀਕ ਹੈ ਜੀ।
ਹਾਂ ਗੱਲ ਤਾਂ ਠੀਕ ਆ ਮੇਰਾ ਦੀ,
ਥੋੜਾ ਚੋਰਾਂ ਨੇ ਸਾਰਾ ਸਮਾਨ ਚੱਕ ਲੈ ਜਾਣਾ, ਕਹਿੰਦਾ ਚਾਬੀ ਦੇਖ ਕੇ।
ਹੂੰ।
ਗੱਲ ਤਾਂ ਠੀਕ ਹੈ, ਗੱਲ ਤਾਂ ਠੀਕ ਹੈ।
ਚਾਬੀ ਨੂੰ ਕਿਹੜਾ ਉਰੇ ਪਿਆ ਅੰਦਰ ਕੁਛ ਖਾਲੀ ਪਈ ਹੈ।
ਇੱਥੇ ਕਾ ਸਿਲੰਡਰ ਹੈ, ਚਾਹੇ ਬਾਹਰ ਲਾ ਲਾ ਚਾਹੇ ਅੰਦਰ ਲਾ ਲਾ, ਹੈ ਕਿ ਨਹੀਂ?
ਹੂੰ, ਆਟੋਮੈਟਿਕ ਲਾਤਾ,
ਲਾ ਲਾਉਣਾ ਹੁਣ ਲਾਉਂਗਾ, ਇਹ ਤਾਂ ਕੁੰਡਾ ਖੁੱਲਾ ਹੈ।
ਲਾ ਦੇ ਫਿਰ ਚੱਲ, ਕਿਤੇ ਕਾਲੇ ਵਾਲਾ ਕੰਮ ਕਰੇ।
ਹੂੰ।
ਆਹੋ ਗਾਲੇ ਵਾਲੀ।
ਕਾਲੇ ਦੇ ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਆਟੋਮੈਟਿਕ ਲਾਇਆ ਕਿ ਕੱਟਿਆ, ਬਿੰਦਰ ਕੱਟਿਆ ਆ, ਇਹ ਜਾ ਕੇ ਉਲਝ ਗਿਆ ਉੱਥੇ, ਇਹ ਗ੍ਰਿਪੇ ਕੱਢ ਕੇ ਰੱਖਿਆ ਆ, ਕਹਿੰਦਾ ਮੈਂ ਤਾਂ ਗ੍ਰਿਪੇ ਕੱਢ ਕੇ ਰੱਖਿਆ ਆ।
ਇਹ ਲੈ, ਇਹ ਲੈ।
ਚਲੋ ਠੀਕ ਹੈ ਜੀ ਫਿਰ।
ਠੀਕ ਹੈ ਜੀ।
ਠੀਕ, ਚੰਗਾ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।